ਆ ਜਾ ਬੀਬਾ, ਆ ਜਾ। ਅਮਰਜੀਤ ਨੇ ਭੇਜਿਆ ਭਾਈ?
ਹਾਂ ਬਾਬਾ ਜੀ।
ਪਹਿਲਾਂ ਤੇਰੇ ਪੇਕੇ ਪਿੰਡ ਰਹਿੰਦਾ ਰਿਹਾ ਮੈਂ, ਤੁਹਾਡਾ ਸਾਰਾ ਪਿੰਡ ਮੈਂ ਹੀ ਤਾਰਿਆ ਬੀਬਾ।
ਅੱਛਾ ਜੀ।
ਹਾਂ, ਕਿੰਨੇ ਵੀਜ਼ੇ ਮੈਂ ਲਵਾਏ ਆ ਉੱਥੇ।
ਠੀਕ ਹੈ ਬਾਬਾ ਜੀ।
ਕਿੰਨਿਆਂ ਦੀਆਂ ਲਵ ਮੈਰਿਜਾਂ ਕਰਾਈਆਂ ਨੇ।
ਤਾਂ ਹੀ ਤਾਂ ਫਿਰ ਮੈਂ ਅਮਰਜੀਤ ਦੇ ਕਹਿਣੇ ਤੇ ਆ ਗਈ।
ਦੱਸ ਭਾਈ ਕੀ ਪ੍ਰੋਬਲਮ ਆ, ਕਰੀਏ ਦੁੱਖ ਦੂਰ ਤੇਰੇ।
ਮੇਰੇ ਘਰ ਵਾਲਾ ਬਾਬਾ ਜੀ ਦਾਰੂ ਬਾਹਲੀ ਪੀਂਦਾ ਗਾ, ਉਹਦਾ ਖਹਿੜਾ ਛਡਾਉਣਾ ਦਾਰੂ ਤੋਂ। ਪੀ ਕੇ ਦਾਰੂ ਫਿਰ ਘਰੇ ਕਲੇਸ਼ ਕਰਦਾ ਹੈ।
ਤੇਰੇ ਪਿਓ ਦੀ ਪੀਂਦਾ? ਪੀ ਲੈਣ ਦੇ ਫਿਰ, ਤੈਨੂੰ ਕੀ ਤਕਲੀਫ ਆ?
ਤੇ ਫਿਰ ਘਰੇ ਕਲੇਸ਼ ਕਰਦਾ, ਜਵਾਕਾਂ ਨਾਲ ਕੁੱਟਮਾਰ ਹੁੰਦੀ ਐ।
ਉਹ ਕਿਉਂ ਕਰੂ? ਉਹ ਤਾਂ ਪੀਂਦਾ, ਕਲੇਸ਼ ਤਾਂ ਤੂੰ ਕਰਦੀ ਆ, ਸਾਰੀ ਕਣਾ ਚ ਆ ਬਾਬਿਆਂ ਦੇ।
ਤੇ ਤੂੰ ਬਾਬਾ ਕਾਹਦਾ ਗਾ ਜਦੋਂ ਤੂੰ ਮੈਨੂੰ ਹੀ ਕਹੀ ਜਾਂਦਾ ਗਾ?
ਬਾਬਾ ਚੰਗੀਆਂ ਗੱਲਾਂ ਕਰਦਾ, ਇਹ ਵਹਿਮਾਂ ਭਰਮਾਂ ਚ ਨਹੀਂ ਪਾਉਂਦਾ।
ਦਾਰੂ ਘਰ ਪੱਟਦੀ ਹੈਗੀ।
ਟੈਨਸ਼ਨ ਦਿੰਨੀ ਆ ਤੂੰ ਤਾਂ ਪੀਂਦਾ।
ਮੈਂ ਟੈਨਸ਼ਨ ਕਾਹਦੀ ਦਿੰਨੀ ਆ?
ਠੰਡੀ ਨਹੀਂ ਰਹਿੰਦੀ ਤੂੰ, ਪੁੱਠਾ ਬੋਲਦੀ ਆ।
ਘਰ ਦਾ ਸਾਰਾ ਕੰਮ ਧੰਦਾ ਮੈਂ ਕਰਦੀ ਆ, ਕੋਈ ਕੰਮ ਨੂੰ ਹੱਥ ਨਹੀਂ ਲਾਉਂਦਾ ਹੈਗਾ ਗਾ।
ਇਹ ਗੱਲਾਂ ਸਾਰੀਆਂ ਬੁੜੀਆਂ ਹੀ ਕਹਿੰਦੀਆਂ, ਸਾਡੇ ਕੋਲੇ ਕੋਈ ਨਵਾਂ ਕੰਮ ਨਹੀਂ ਹੈਗਾ। ਮੈਂ ਤੈਨੂੰ ਦੱਸਦਾ, ਜੇ ਘਰ ਵਸਾਉਣਾ, ਠੰਡੀ ਰਿਹਾ ਕਰ, ਪਿਆਰ ਨਾਲ ਬੋਲਿਆ ਕਰ। ਅੱਕਿਆ ਥੱਕਿਆ ਆਉਂਦਾ, ਮਗਰ ਪੈ ਜਾਨੀ ਆ ਪੈਰ ਚੱਕ ਕੇ ਉਹਦੇ।
ਫਿਰ ਹੋਰ ਕੀ ਕਰਾਂ ਬਾਬਾ, ਜਦੋਂ ਕੰਮ ਨਹੀਂ ਕਰਦਾ?
ਚੱਲ ਕੋਈ ਨਹੀਂ, ਕਰਾਂਗੇ ਹੱਲ ਤੇਰਾ, ਘਬਰਾ ਨਾ। ਇੱਧਰ ਹੋ ਜਾ ਭਾਈ। ਥੜਾ ਨਵਾਂ ਹੀ ਬਣਾਇਆ, ਹੌਲੀ ਹੌਲੀ ਡੈਕੋਰੇਸ਼ਨ ਕਰਾਂਗੇ।
ਠੀਕ ਹੈ।
ਪੈਸਾ ਆਊਗਾ ਨਾ, ਵੱਡਾ ਡੇਰਾ ਬਣਾ ਕੇ ਵਧੀਆ ਕਰਾਂਗੇ।
ਠੀਕ ਹੈ ਬਾਬਾ ਜੀ।
ਹਾਂ।
ਫਿਰ ਮੈਨੂੰ ਕੋਈ ਇਲਾਜ ਦੱਸੋ ਹੁਣ ਉਹਦਾ, ਮੈਂ ਕੁਛ ਤਾਂ ਕਰਾਂ ਉਹਦਾ।
ਇਲਾਜ ਪੈਸੇ ਨਾਲ ਹੁੰਦਾ ਭਾਈ, ਪੈਸਾ ਕਮਾਉਂਦਾ ਉਹ?
ਕੁਛ ਨਹੀਂ ਕਰਦਾ ਹੈਗਾ। ਘਰ ਦਾ ਸਾਰਾ ਕੰਮ ਧੰਦਾ ਮੈਂ ਕਰਦੀ ਹੈਗੀ, ਖੇਤੀਬਾੜੀ ਹੈ, ਨੌਕਰ ਰੱਖਿਆ ਹੋਇਆ, ਉਹ ਕਰ ਲੈਂਦਾ ਗਾ, ਉਹ ਤਾਂ ਵਿਹਲਾ ਫਿਰਦਾ ਗਾ।
ਚੱਲ ਮੈਂ ਤੈਨੂੰ ਦੱਸਦਾ ਇੱਕ ਗੱਲ, ਇਲਾਜ ਸਾਰੇ ਆ, ਮਿਲ ਕੇ ਪੈਸਾ ਕਮਾਵਾਂਗੇ। ਇੱਥੇ ਪਿੰਡ 'ਚ ਤੁਹਾਡੇ ਕੋਈ ਹੋਰ ਹੈ ਨਹੀਂ ਸਾਧੂ ਸੰਤ, ਮੈਂ ਹੀ ਆ ਕੱਲਾ।
ਹਾਂ।
ਕਸਟਮਰ ਲਿਆਇਆ ਕਰ ਤੂੰ, ਸਾਰਿਆਂ ਦੇ ਨਾਲੇ ਪੁੰਨ ਨਾਲੇ ਫਲੀਆਂ।
ਤੇ ਫਿਰ ਮੇਰੇ ਘਰ ਵਾਲਾ ਕਦੋਂ ਲੋਟ ਹੋਊਗਾ?
ਉਹ ਤਾਂ ਫਰੀ 'ਚ ਹੀ ਕਰ ਦਾਂਗੇ ਸਾਰਾ, 5-7 ਹਜ਼ਾਰ ਖਰਚਾ ਹੀ ਆ ਤੇਰਾ।
ਮੈਂ ਤਾਂ ਉਹ ਵੀ ਦੇ ਦੂੰ, 5-7 ਹਜ਼ਾਰ ਵੀ ਦੇ ਦੂੰਗੀ, ਉਹਨੂੰ ਲੋਟ ਕਰ ਤੂੰ।
ਬਸ ਆਪਾਂ ਬਾਹਲੇ ਚੱਕਰਾਂ 'ਚ ਨਹੀਂ ਪਾਉਂਦੇ ਤੁਹਾਨੂੰ, ਕੜਾਹੀਆਂ ਕੜੂਈਆਂ 'ਚ। ਇੱਕ ਮੁਰਗੀ ਇੱਕ ਬੋਤਲ ਲੱਗੂ ਚਰਸਤੇ 'ਚ ਬਸ।
ਠੀਕ ਹੈ ਜੀ।
ਹਾਂ।
ਕੋਈ ਨਾ, ਉਹ ਵੀ ਕਰ ਦਾਂਗੇ।
ਉਹ ਲਾ ਦੀ ਤੇ ਕਸਟਮਰ ਲਿਆ ਵੱਧ ਤੋਂ ਵੱਧ, ਗਾਹਕ ਬਣਾ ਮੇਰੇ।
ਮੇਰੀ ਬਾਬਾ ਜੀ ਗੱਲ ਸੁਣੋ, ਜਦੋਂ ਤੁਸੀਂ ਮੇਰਾ ਘਰ ਵਸਾਤਾ, ਚੰਗਾ ਕਰਤਾ ਮੇਰੇ ਘਰ ਵਾਲਾ, ਮੈਂ ਆਪੇ ਗਾਹਾਂ ਦੱਸੂੰਗੀ ਅਗਲੀ ਨੂੰ, ਮੇਰੇ ਬਥੇਰੇ ਹੀ ਆਉਣਗੇ ਤੇਰੇ ਕੋਲੇ।
ਇਹ ਐ ਨਹੀਂ ਹੁੰਦਾ, ਤੇਰਾ ਦਿਮਾਗ ਨਹੀਂ ਕੰਮ ਕਰਦਾ, ਸਾਰਾ ਕੁਝ ਪੈਸੇ ਨਾਲ ਸੈੱਟ ਹੁੰਦਾ।
ਪੈਸੇ ਵੀ ਦੇ ਦੂੰਗੀ।
ਤੈਨੂੰ ਪੈਸਾ ਮੈਂ ਦੇਊਂਗਾ, ਤੈਂ ਮੈਨੂੰ ਨਹੀਂ ਦੇਣੇ। ਤੂੰ ਗਾਹਕ ਦੇਣੇ ਆ, ਜਿੰਨਾ ਪੈਸਾ ਹੋਊ ਤੇਰਾ ਹਿੱਸਾ ਹੋਊ ਵਿੱਚ।
ਸਮਝ ਗਈ?
ਠੀਕ ਹੈ ਜੀ।
ਹਾਂ, ਪੈਸਾ ਆਊ, ਸਭ ਕੁਝ ਸੈੱਟ ਹੋ ਜਾਊਗਾ ਤੇਰਾ, ਕਬੀਲਦਾਰੀ ਸੈੱਟ ਹੋ ਜੂ।
ਚੱਲ ਕੋਈ ਨਾ ਬਾਬਾ ਜੀ, ਦੇਖ ਲੈਨੇ ਆ ਫਿਰ।
ਹਾਂ, ਬਾਬਿਆਂ ਨਾਲ 2 ਸਾਲ ਲਾ ਦੇ ਮਿਲ ਕੇ, ਗੱਡੀਆਂ 'ਚ ਘੁੰਮੇਗੀ, ਗਰੀਬੀ ਦੂਰ ਕਰ ਦਿਆਂਗੇ, ਘਰ ਦੀ ਚੱਕ ਦਿਆਂਗੇ ਗਰੀਬੀ।
ਇਹ ਵੀ ਕਰਕੇ ਦੇਖ ਲੈ। ਐ ਨੀ ਪਤਾ ਕੋਈ ਮਗਰ ਮੇਰੇ ਜੁੱਤੀਆਂ ਲੈ ਕੇ ਪੈ ਜੇ।
ਨਹੀਂ ਪੈਂਦਾ, ਜਦੋਂ ਅਸੀਂ ਬੈਠੇ ਆ, ਗਾਈਡ ਮੈਂ ਕਰਨਾ ਤੇ ਤਾਂ ਦੱਸ ਪਾਉਣੀ ਆ ਮੇਰੀ।
ਠੀਕ ਹੈ ਬਾਬਾ ਜੀ।
ਗਾਈਡ ਆਪ ਹੀ ਕਰਨਾ ਮੈਂ, ਲੋਕਾਂ ਦੇ ਭਲੇ ਮੈਂ ਕਰਨੇ ਆ।
ਚੰਗਾ ਜੀ।
ਤੇਰਾ ਕੀ ਜ਼ੋਰ ਲੱਗਦਾ? ਗੱਡੀਆਂ 'ਚ ਘੁੰਮੇਗੀ।
ਮੇਰਾ ਤਾਂ ਕੀ ਜ਼ੋਰ ਲੱਗਣਾ, ਮੈਂ ਤਾਂ ਕਹਿ ਦਿਆ ਕਰੂੰਗੀ ਅਗਲੀ ਨੂੰ।
ਹਾਂ, ਗੱਡੀਆਂ 'ਚ ਘੁੰਮੇਗੀ, ਸੁਪਨੇ ਪੂਰੇ ਹੋਣਗੇ ਤੇਰੇ।
ਠੀਕ ਹੈ ਜੀ, ਠੀਕ ਹੈ।
ਹਾਂ, ਤੇਰੇ ਮੁੰਡੇ ਨੂੰ ਨੌਕਰੀ ਵੀ ਦਵਾਉਂਗਾ ਮੈਂ।
ਚੰਗਾ ਬਾਬਾ ਜੀ।
ਹਾਂ, ਮਿਹਨਤ ਮੂਹਨਤ ਨਾਲ ਅੱਜ ਕੱਲ ਕੁਛ ਨਹੀਂ ਹੁੰਦਾ।
ਹਾਂ, ਉਹ ਤਾਂ ਹੈ ਗੱਲ।
ਹਾਂ, ਕਿੰਨੇ ਸਾਲ ਹੋ ਗਏ ਖੱਪਦਿਆਂ ਨੂੰ, ਕੁਛ ਬਣਿਆ?
ਬਣਨਾ ਬਣਾਉਣਾ ਕੀ ਹੈ ਬਾਬਾ?
ਬਾਬੇ ਗੱਡੀਆਂ 'ਚ ਘੁੰਮਦੇ ਆ, ਲੀਡਰ ਘੁੰਮਦੇ ਆ, ਗੱਪ ਮਾਰਦੇ ਆ, ਤਾਂ ਹੀ ਘੁੰਮਦੇ ਆ।
ਹਾਂ, ਇਹ ਤਾਂ ਹੈ। ਠੀਕ ਹੈ ਜੀ।
ਆਪਾਂ ਵੀ ਗੱਪ ਹੀ ਮਾਰਨੇ ਆ, ਕੋਈ ਲੋਕ ਨਹੀਂ ਮਾਰਨੇ। ਜੇ ਗੱਪ ਮਾਰਾਂਗੇ ਫੇਰ ਹੀ ਸੱਚ ਬਚੂਗਾ।
ਠੀਕ ਹੈ ਬਾਬਾ ਜੀ, ਠੀਕ ਹੈ ਜੀ।
ਹਾਂ, ਜਾਂ ਤੂੰ ਕਸਟਮਰ ਰੌਲਾ ਪਾ ਦੇ ਵੀ ਬਾਬਾ ਆਇਆ, ਦੁਨੀਆ ਤਾਰਦਾ ਉੱਥੇ।
ਠੀਕ ਹੈ ਬਾਬਾ ਜੀ, ਠੀਕ ਹੈ।
ਹਾਂ, ਸਾਰੇ ਦੁੱਖ ਦੂਰ ਹੋਣਗੇ ਤੇਰੇ।
ਚੰਗਾ ਬਾਬਾ ਜੀ।
ਆਂਢ ਗੁਆਂਢ ਦੀਆਂ ਬੁੜੀਆਂ ਲਿਆ, ਸਭ ਦੇ ਭਲੇ ਕਰਾਂਗੇ, ਮਿਲ ਕੇ ਖਾਵਾਂਗੇ ਨਾਲੇ।
ਲੈ ਬਲਾਈ ਵਧੀਆ ਹੈਗਾ ਬਾਬਾ ਤਾਂ। ਨਹੀਂ ਉਹ ਫਿਰਦੀਆਂ ਨੇ ਦੋ ਜਣੀਆਂ, ਉਹਨਾਂ ਨੂੰ ਦੱਸਾਂ ਮੈਂ, ਉਹਨਾਂ ਨੂੰ ਕਹਿੰਦੀ ਆ। ਨੀ ਕਿੰਦਰੇ, ਲੈ ਤੁਸੀਂ ਇੱਥੇ ਮਿਲ ਗਏ, ਸ਼ੁਕਰ ਆ।
ਹਾਂ ਮਾਸੀ।
ਮੈਂ ਤਾਂ ਤੁਹਾਡੇ ਵੱਲੋਂ ਹੀ ਜਾਂਦੀ ਸੀਗੀ।
ਕਿਉਂ?
ਆਪਣੇ ਪਿੰਡ 'ਚ ਬਾਬਾ ਆਇਆ, ਬਾਹਲਾ ਹੀ ਵਧੀਆ, ਬਲਾਈ ਕਰਮਾਂ ਵਾਲਾ ਗਾ। ਸਾਡੇ ਪਿੰਡ ਨਹੀਂ, ਮੇਰੀ ਗੱਲ ਸੁਣ, ਸਾਡੇ ਪਿੰਡ ਦਾ ਗਾ, ਉੱਥੇ ਰਹਿ ਕੇ ਆਇਆ ਪਹਿਲਾਂ ਕਈ ਸਾਲ।
ਕੀ ਰੱਖਿਆ ਮਾਸੀ ਬਾਬਿਆਂ 'ਚ? ਮੈਨੂੰ ਤਾਂ ਨਹੀਂ ਲੱਗਦਾ।
ਕਹਿੰਦੇ ਕਿ ਬਲਾਈ ਵਧੀਆ ਹੈਗਾ ਬਾਬਾ, ਸਾਰਾ ਕੁਝ ਸਹੀ ਦੱਸਦਾ ਗਾ।
ਅੱਛਾ। ਬਾਬਾ ਕੀ ਕਰਦਾ ਫਿਰ?
ਮੇਰੀ ਗੱਲ ਸੁਣ, ਤੂੰ ਨਾਲੇ ਆਪਦੀ ਨਣਦ ਵਾਸਤੇ ਪੁੱਛ ਲਈ, ਨਾਲੇ ਤੂੰ ਆਪਦੇ ਬੀਜੇ ਵਾਸਤੇ ਪੁੱਛ ਲਈ। ਮੈਂ ਵੀ ਤੇਰੇ ਚਾਚੇ ਵਾਸਤੇ ਜਾ ਕੇ ਆਈ ਆ।
ਹਾਏ, ਮੈਂ ਤਾਂ ਆਪ ਵਾਪਸ ਆਣਾ ਫਿਰ ਮੈਂ ਤਾਂ ਆਪ। ਕੋਈ ਨਾ, ਚੱਲ ਮਾਸੀ ਅਸੀਂ ਪੁੱਛ ਲਾਂਗੇ।
ਹੋਰ ਪੁੱਛ ਕੇ ਤੇ ਦੇਖ ਲੈ, ਕੀ ਪਤਾ ਹੁੰਦਾਗਾ।
ਕੋਈ
ਉਹੀ ਗੱਲ ਕਹਿੰਦੇ ਹੁੰਦੇ ਨੇ, ਸਵਾਦ ਹੀ ਚੁੰਡੀ ਦਾ ਆਰਾਮ ਆ ਜਾਂਦਾ।
ਆਪਾਂ ਵੀ ਜਾ ਕੇ ਆਵਾਂਗੇ। ਕੋਈ ਨਾ, ਕੋਈ ਨਾ, ਪੁੱਛ ਲਾਂਗੇ।
ਹੋਰ ਆ ਇੱਥੇ ਹੀ ਹੈਗਾ, ਡੇਰੇ 'ਚ ਹੀ ਹੈਗਾ।
ਕਿੱਥੇ ਕਿੱਥੇ ਰਹਿੰਦਾ ਬਾਬਾ? ਅੱਛਾ ਠੀਕ।
ਹਾਂ ਹਾਂ, ਹੋਰ ਹੋਰ ਜਾਇਓ, ਮੈਂ ਤਾਂ ਜਾਇਆ ਹੀ।
ਅਸੀਂ ਜਾ ਕੇ ਆਉਂਦੇ ਹਾਂ।
ਭਾਬੀ, ਆਪਾਂ ਚੱਲੀਏ ਉਹ ਬਾਬੇ ਕੋਲੇ।
ਕਿੱਥੇ?
ਮੈਂ ਪੁੱਛ ਕੇ ਆਣਾ ਬਾਹਰ ਦਾ ਮੈਂ ਵੀ।
ਬਾਬੇ ਕੋਲੇ? ਓਹੋ, ਮੈਂ ਤਾਂ ਉਹੀ ਕਹਿਤਾ ਸੀਗਾ, ਜੇ ਤੇਰੇ ਬਾਈ ਨੂੰ ਪਤਾ ਲੱਗ ਗਿਆ ਨਾ, ਵਿੱਚ ਹੀ ਤੈਨੂੰ ਕੁੱਟੂ, ਵਿੱਚ ਹੀ ਮੈਨੂੰ ਕੁੱਟੂਗਾ।
ਫਿਰ ਬਾਈ ਹਜੇ ਕਦੋਂ ਆਊਗਾ?
ਨਾਲੇ ਆਪਾਂ ਬਾਬਿਆਂ ਦੇ ਚੱਕਰਾਂ 'ਚ ਕਦੋਂ ਪੈਣ ਲੱਗ ਗਏ?
ਨਹੀਂ, ਜਾ ਕੇ ਆਣਾ, ਉਹਨਾਂ ਨੇ ਕਿਹਾ ਗਾ ਵੀ ਉਹ ਸਾਰਾ ਕੰਮ ਕਰ ਲੈਂਦੇ ਆ ਜਿਵੇਂ ਵੀ ਆਪਾਂ ਕਹਿੰਦੇ ਆ।
ਜੇ ਤੇਰਾ ਬਾਈ ਆ ਗਿਆ ਫੇਰ?
ਹਾਏ, ਬਾਈ ਸ਼ਾਮ ਤੱਕ ਆਉਣਗੇ।
ਭਾਈ ਮੈਂ ਤਾਂ ਕਦੇ ਗਈ ਨਹੀਂ।
ਚੱਲ ਕੇ ਆਉਣੇ ਨਾ, ਕੁਛ ਨਹੀਂ ਹੁੰਦਾ।
ਚੱਲ।
ਮੈਨੂੰ ਤਾਂ ਇਹ ਸ਼ਮਸ਼ਾਨ ਘਾਟ ਜਾ ਲੱਗਦਾ, ਉਹ ਨਾ ਕੋਈ ਭੂਤ ਗਲ ਘੋਟ ਦੇ ਰਾਤ ਨੂੰ ਲੋਕਾਂ ਦੇ ਕੱਢਦੇ ਕੱਢਦੇ। ਆ ਤਾਂ ਵਧੀਆ ਕਰਿਆ, ਐਨਕ ਤਾਂ ਬਣਾ ਲਈ ਧੂੜ ਮਿੱਟੀ ਤੋਂ। ਕੋਈ ਕਸਟਮਰ ਨਹੀਂ ਆਉਂਦਾ। ਹਾਂ, ਆਉਂਦੀਆਂ ਨੇ ਸੋਹਣੀਆਂ ਕੁੜੀਆਂ ਆਉਂਦੀਆਂ ਅੱਜ ਤਾਂ, ਇਹ ਲੱਗਣਗੀਆਂ ਮਗਰ ਮੇਰੇ। ਅਸਰ ਹੋ ਗਿਆ ਲੱਗਦਾ ਉਹ ਲਟਕੀ ਦੇ ਜਿਹਨੇ ਭੇਜੀਆਂ ਇਹ। ਆਜੋ ਬੀਬਾ, ਲੰਘਿਆ ਆਓ, ਘਬਰਾਓ ਨਾ।
ਲੈ, ਆਹੀ ਬਾਬਾ ਹੈਗਾ।
ਹੂੰ, ਆਹੀ ਆ।
ਚਲ।
ਜੋੜਾ ਜੁੱਤੀ ਇੱਥੇ ਹੀ ਲਾ ਦੋ ਬੀਬਾ, ਘਬਰਾਓ ਨਾ, ਘਰ ਦੀ ਬੱਚੇ ਲੱਗਦੇ ਹੋ।
ਹਾਂ ਬਾਬਾ, ਪਹਿਲਾਂ ਅਸੀਂ ਉਧਰਲੇ ਡੇਰੇ 'ਚ ਦੇਖ ਕੇ ਆਏ ਤੈਨੂੰ।
ਭਾਈ ਠੰਡ ਕਰਕੇ ਮੀਂਹ ਕਣੀ ਦਾ ਮੌਸਮ ਆ, ਝੜ ਹੋ ਗਿਆ ਸੀ।
ਅੱਛਾ।
ਫਿਰ ਇੱਥੇ ਲਾਏ ਆ ਡੇਰੇ। ਹੋਰ ਦੱਸੋ ਬੀਬਾ, ਬਾਬਾ ਦੁਖੀ ਲੱਗਦੇ ਹੋ, ਪ੍ਰੋਬਲਮਾਂ ਨਾਲ ਲੜ ਰਹੇ ਹੋ, ਸੰਘਰਸ਼ ਜ਼ਿੰਦਗੀ ਨਾਲ ਲੱਗਦਾ।
ਤਾਂ ਹੀ ਤਾਂ ਬਾਬਾ ਤੁਹਾਡੇ ਕੋਲੇ ਆਏ ਆ।
ਹੋਰ ਬਾਬਾ, ਆ ਮੇਰੀ ਨਣਦ ਹੈਗੀ, ਇਹਨੇ ਲਵਾਇਆ ਸੀ ਬਾਹਰ ਦਾ ਵੀਜ਼ਾ।
ਅੱਛਾ।
ਰਿਜੈਕਟ ਹੋ ਗਿਆ ਦੋ ਵਾਰੀ। ਹੁਣ ਤੁਸੀਂ ਕੋਈ ਹੱਲ ਦੱਸੋ ਇਹਦਾ।
ਬਾਹਰ ਦੀ ਬੜੀ ਪ੍ਰੋਬਲਮ ਆ ਭਾਈ, ਮੈਂ ਬੜੇ ਤਾਰੇ ਆ, ਬੜੇ ਵੀਜ਼ੇ ਲਵਾਏ ਆ। ਜਿਹੜੀ ਉਹ ਗੁੱਡੀ ਨੇ ਦੱਸਿਆ ਤੁਹਾਨੂੰ, ਉਹਨਾਂ ਦੇ ਪੇਕੇ ਪਿੰਡ ਰਹਿੰਦਾ ਸੀ, ਪੂਰਾ ਪਿੰਡ ਯਾਦ ਕਰਦਾ ਹੁਣ ਮੈਨੂੰ, ਪੈਰੀ ਹੱਥ ਲਾਉਂਦੇ ਆ। ਪਰ ਹੁਕਮ ਹੋਇਆ ਸਾਡੇ ਗੁਰੂ ਦਾ, ਇਹ ਪਿੰਡ ਵੀ ਤਾਰਨਾ ਮੈਂ, ਡਿਊਟੀ ਆ, ਤੁਹਾਡਾ ਹੱਲ ਹੋ ਜਾਊਗਾ।
ਊਂ ਤਾਂ ਬਾਬਾ ਮੈਨੂੰ ਯਕੀਨ ਤਾਂ ਹੈ ਨਹੀਂਗਾ, ਪਰ ਚੱਲ ਮੈਂ
ਯਕੀਨ ਤੋਂ ਬਿਨਾ ਕੁਛ ਨਹੀਂ ਭਾਈ, ਸਾਰਾ ਕੁਛ ਵਿਸ਼ਵਾਸ ਦੇ ਸਿਰ ਤੇ ਹੀ ਆ ਬੀਬਾ।
ਬਾਬਾ ਕਹੀ ਤੇ ਜਾਂਦੇ ਆ ਇੰਨੀ
ਹਾਂ
ਚੱਲ ਕੋਈ ਨਾ।
ਇੰਨੀ ਬਾਹਰ ਤੇ।
ਹਾਂ, ਗੁੱਡੀ ਸਿਆਣੀ ਲੱਗਦੀ ਆ।
ਤੇ ਫਿਰ ਬਾਬਾ ਫਿਰ ਕੀ ਹੱਲ ਕਰੋਗੇ ਇਹਦਾ?
ਹੱਲ ਬਥੇਰੇ, ਜੇ ਕੋਈ ਮੁਸ਼ਕਲ ਆਉਂਦੀ ਆ ਬੀਬਾ ਹੱਲ ਵੀ ਹੁੰਦੇ ਆ। ਕੋਈ ਇਹੀ ਜੀ ਦੁਨੀਆ ਤੇ ਮੁਸ਼ਕਲ ਨਹੀਂ ਆਈ ਜਿਹਦਾ ਹੱਲ ਨਾ ਹੋਇਆ ਹੋਵੇ।
ਤੇ ਇੱਕ ਬਾਬਾ ਮੈਂ ਹੋਰ ਗੱਲ ਪੁੱਛਦੀ ਸੀ ਤੇਥੋਂ, ਮੇਰਾ ਚੈਨਲ ਹੈਗਾ ਤੇ ਉਹ ਤੇ ਵਿਊ ਬਹੁਤ ਘੱਟ ਆਉਂਦੇ ਨੇ ਬਾਬਾ।
ਕਿਤੇ ਪਰਿਵਾਰਕ ਵੀਡੀਓ ਤਾਂ ਨਹੀਂ ਬਣਾਉਂਦੇ? ਅੱਛਾ,
ਬਣਾਉਣੇ ਤਾਂ ਅਸੀਂ ਪਰਿਵਾਰਕ ਵੀਡੀਓ ਹੀ ਐ।
ਫੇਰ ਨਹੀਂ ਚੱਲਦਾ।
ਕਿਉਂ ਬਾਬਾ?
ਗੰਦ ਪਾਓ, ਅੱਜ ਕੱਲ ਗਲਤ ਵੀਡੀਓ ਚੱਲਦੀਆਂ ਨੇ, ਲੋਕ ਚੰਗੀਆਂ ਚੀਜ਼ਾਂ ਤੋਂ ਬੋਰ ਹੁੰਦੇ ਆ, ਕੰਮ ਦੀਆਂ ਗੱਲਾਂ ਨਹੀਂ ਸੁਣਦੇ। ਕਿਤੇ ਮੈਸੇਜ ਤਾਂ ਨਹੀਂ ਦਿੰਦੇ ਕੋਈ ਉਹਨਾਂ ਲੋਕਾਂ ਨੂੰ?
ਹੁਣ ਮੈਸੇਜ ਤਾਂ ਦਿੰਨੇ ਹੀ ਆ ਬਾਬਾ, ਜੇ ਪਰਿਵਾਰਕ ਵੀਡੀਓ ਪਾਉਂਦੇ ਆ ਅਸੀਂ।
ਬਹੁਤ ਸਿਆਣੇ ਆ ਲੋਕ, ਮੈਸੇਜ ਨਹੀਂ ਸਮਝਦੇ ਕਿਸੇ ਦਾ, ਬਸ ਉਹਨਾਂ ਦੇ ਤਾਂ ਦੰਦ ਨਿਕਲਣੇ ਚਾਹੀਦੇ। ਚੈਨਲ ਚੂਨਲ ਦਾ ਛੱਡ,
ਚੱਲ ਬਾਬਾ ਫਿਰ ਸਾਨੂੰ ਕੋਈ ਹੱਲ ਦੱਸ।
ਬਾਬਾ ਤਾਂ ਆਪਣੀਆਂ ਹੀ ਭੋਰੀ ਜਾਂਦਾ।
ਸਾਨੂੰ ਤੂੰ ਤਾਂ ਬੇਇੱਜ਼ਤੀ ਕਰੀ ਜਾਂਦਾ ਬਾਬਾ ਸਾਡੀ।
ਵੇਚਤੀ ਨਹੀਂ, ਚੰਗੀਆਂ ਗੱਲਾਂ ਤੁਹਾਨੂੰ ਵੀ ਨਹੀਂ ਸਮਝ ਆਉਂਦੀਆਂ ਭਾਈ, ਤੁਹਾਨੂੰ ਵੀ ਪੁੱਠੇ ਰਾਹਾਂ ਤੇ ਹੀ ਲਾਉਣਾ ਪਊ, ਫੇਰ ਆਓਗੇ ਹਿਸਾਬ 'ਚ।
ਫਿਰ ਕੋਈ ਹੱਲ ਤਾਂ ਦੱਸ ਸਾਨੂੰ ਕੋਈ।
ਹੱਲ ਇਹੀ ਆ ਬੀਬਾ, ਨੀਲਾ ਧਾਗਾ ਕਰਕੇ ਦੇ ਦਿਆਂਗੇ, ਮੋਬਾਈਲ ਤੇ ਬੰਨਣਾ ਵੀਡੀਓ ਬਣਾਉਣ ਵੇਲੇ, ਫੇਰ ਦੇਖੀ ਮਿਲੀਅਨ ਚ ਜਾਊ।
ਤੇ ਬਾਬਾ ਫਿਰ ਮੈਂ ਕੀ ਕਰਨਾ? ਮੈਂ ਕੀ ਕਰਨਾ?
ਆਈਲੈਟਸ ਦਾ ਕਿੱਥੇ ਕੁ ਖੜੀ ਆ ਗੱਲ, ਵੀਜ਼ਾ ਨਹੀਂ ਲੱਗਦਾ ਕਿ ਮਾਈਂਡ ਘੱਟ ਆਏ ਆ?
ਹੂੰ। ਹਾਂ ਬਾਬਾ, ਵੀਜ਼ਾ ਨੀ। ਮੈਂ
ਨਾ ਬਾਬਾ, ਬੈਂਡ ਤਾਂ ਫੁੱਲ ਆਏ ਨੇਗੇ, ਦੋ ਵਾਰੀ ਰਿਜੈਕਟ ਹੋ ਗਿਆ ਪਰ।
ਅੱਛਾ, ਉੱਥੇ ਜਾ ਕੇ ਕਰਨਾ ਕੀ ਆ ਕੁੜੀਏ, 30-35 ਲੱਖ ਲਵਾ ਕੇ, 30-35 ਲੱਖ ਲੱਗਿਆ ਇਕੱਠਾ ਕਰੇਂਗੀ ਜਾਂ ਹੋਰ ਬਣਾਏਂਗੀ, ਸਮਝ ਨਹੀਂ ਆਉਂਦੀ। ਉੱਥੇ ਜਾ ਕੇ ਗੋਰਿਆਂ ਦੇ ਨੌਕਰ ਲੱਗੇਂਗੀ ਤੂੰ।
ਕਿਉਂ ਨੌਕਰ ਕੋ ਲੱਗੂ ਬਾਬਾ?
ਹਾਂ, ਇੱਥੇ ਇਹਨਾਂ ਦੀ ਮੰਨ ਲਾ ਭਰਾ ਦੀ ਕੋਈ, ਇੱਥੇ ਜੌਬ ਕਰ ਲਾ, ਕੰਮ ਕਰ ਲਾ ਬੰਦਿਆਂ ਵਾਂਗੂ।
ਲੈ ਬਾਬਾ,
ਬਾਬਾ ਸਾਡੀ ਤਾਂ ਮੰਨੀ ਜਾਂਦੀ ਆ, ਅਸੀਂ ਆਖਿਆ ਸੀ ਬਾਹਰ ਜਾਣ ਨੂੰ।
ਉੱਥੇ ਕਿਹੜਾ ਬਹਿ ਕੇ ਖਾ ਲੇਂਗੀ, ਕੰਮ ਤਾਂ ਉੱਥੇ ਵੀ ਕਰਨਾ ਪਊ।
ਬਾਬਾ, ਤੂੰ ਵੀਜ਼ਾ ਲਵਾਏਂਗਾ ਕਿ ਨਾ, ਇਹ ਦੱਸ।
ਲੈ, ਗਲ ਨੂੰ ਆਉਣੀ ਆ ਬੀਬਾ, ਮੈਂ ਤਾਂ ਸਮਝਾਉਣ ਦਾ ਹੱਕ ਸੀ, ਵੀਜ਼ਾ ਤਾਂ ਲਵਾ ਹੀ ਦੇਣਾ। ਇੱਕ ਵਾਰੀ ਸਮਝਾ ਕੇ ਦੇਖਦੇ ਆਂ ਅਸੀਂ, ਬੱਚਿਆਂ ਨੂੰ ਸਿੱਧੇ ਰਾਹ ਤੇ ਲਾਉਂਦੇ ਆ, ਜੇ ਕੋਈ ਨਹੀਂ ਲੱਗਦਾ ਨਾ ਲੱਗੇ, ਆਪਾਂ ਨੂੰ ਕੀ ਤਕਲੀਫ ਆ ਭਾਈ। ਅਸੀਂ ਤਾਂ ਹੱਲ ਕਰਨ ਵਾਸਤੇ ਬੈਠੇ ਆ ਤੁਹਾਡੀਆਂ ਪ੍ਰੋਬਲਮਾਂ ਦੇ, ਪਰ ਸਾਡਾ ਫਰਜ਼ ਬਣਦਾ, ਹੱਕ ਬਣਦਾ ਗਾ ਤੁਹਾਨੂੰ ਚੰਗੇ ਰਾਹ ਤੇ ਲਾਉਣ ਦਾ। ਤੁਸੀਂ ਨਹੀਂ ਲੱਗਦੇ, ਤੁਹਾਡੀ ਮਰਜ਼ੀ। ਤੇਰਾ ਖਰਚਾ ਆਜੂ ਬੀਬਾ 20,000 ਰੁਪਇਆ, ਵੀਜ਼ਾ ਆਜੂ ਫੱਟ ਦੇਣੇ। ਕਮਾਉਣੇ ਆ ਕਰੋੜਾਂ, 20,000 ਲਾ ਦੇ ਸਿੱਧੀ ਹੋ ਕੇ।
ਚੱਲ 20,000 ਤਾਂ ਲਿਆ ਦਾਂਗੇ ਬਾਬਾ, ਕੀ ਗਰੰਟੀ ਹੈਗੀ ਆ ਕੋਈ ਇਹਦੀ?
ਗਰੰਟੀ, ਜਹਾਜ਼ ਦੀ ਟਾਕੀ ਨੂੰ ਹੱਥ ਪਵਾ ਕੇ ਉੱਠਾਂਗੇ ਇੱਥੋਂ। ਓਨਾ ਚਿਰ ਇੱਥੇ ਹੀ ਪਾਥੀਆਂ ਲਿਆ ਦਿਓ, ਧੂਣਾ ਲਾ ਕੇ ਬਹਿ ਜੂ। ਜਦੋਂ ਆ ਕੇ ਕਹਿਤਾ ਕੁੜੀ ਜਹਾਜ਼ ਚੜ੍ਹ ਗਈ, ਉਦੋਂ ਉੱਠੂੰਗਾ।
ਚੱਲ ਠੀਕ ਆ ਬਾਬਾ।
ਗਾਰਾ ਲਾ ਕੇ ਧੂਣਾ ਲਾਉਣਾ।
ਬਾਬਾ, ਨਹੀਂ ਤਾਂ ਤੈਨੂੰ ਉਠਾ ਦਾਂਗੇ ਅਸੀਂ ਇੱਥੋਂ।
ਬਸ ਠੀਕ ਆ।
ਦੇਖ ਲਾ।
ਤੈਨੂੰ 20,000 ਲਿਆ ਦਾਂਗੇ ਅਸੀਂ।
ਕੁੜੀਏ, ਬੇਨਤੀ ਕਰਦੀ ਆ ਜਾਂ ਧਮਕੀ ਦਿੰਨੀ ਆ, ਸਮਝ ਨਹੀਂ ਆਉਂਦੀ ਤੁਹਾਡੇ ਦਿਮਾਗ ਨੂੰ ਕੀ ਹੋਇਆ।
ਬਾਬਾ, ਧਮਕੀ ਵਾਲੀ ਗੱਲ ਨਹੀਂ, ਤੈਨੂੰ ਅਸੀਂ 20,000 ਰੁਪਇਆ ਵੀ ਦੇ ਦਿੱਤੇ, ਤੂੰ ਇੱਥੋਂ ਤਿੱਤਰ ਹੋ ਜੇ।
ਤਿੱਤਰ ਤਾਂ ਮੇਰਾ ਦਾਦਾ ਸੀ ਕੁੜੀਏ, ਮੈਂ ਨਹੀਂ ਹੁੰਦਾ ਤਿੱਤਰ। ਲੈ ਬੀਬਾ, ਕੱਲ ਤੋਂ ਕਰ ਦਿੰਨੇ ਆ ਸ਼ੁਰੂ ਤਪੱਸਿਆ ਤੁਹਾਡੀ।
ਚੱਲ ਠੀਕ ਹੈ ਬਾਬਾ।
ਹਾਂ, ਤੇ ਨਾਲੇ ਇੱਕ ਗੱਲ ਹੋਰ। ਗਾਹਕ ਵਧਾਓ, ਕਸਟਮਰ ਵਧਾਓ ਆਪਣੇ ਇੱਥੇ, ਫੇਰ ਹੀ ਮੇਰਾ ਕੰਮ ਚੱਲਣਾ ਇੱਥੇ ਭਗਤੀ ਦਾ।
ਬਾਬਾ, ਸਾਡਾ ਕੰਮ ਤਾਂ ਕੋਈ ਰਾਸ ਕਰ, ਫੇਰ ਹੀ ਅਸੀਂ ਲੈ ਕੇ ਆਵਾਂਗੇ ਕਿਸੇ ਨੂੰ।
ਤੁਹਾਡਾ ਸ਼ੁਰੂ ਕਰਾਂਗੇ ਬਸ, ਨਾਲ ਨਾਲ ਲੋਕਾਂ ਨੂੰ ਤਾਰੋ, ਭਲਾ ਕਰਨ ਸਿੱਖੋ ਕਿਸੇ ਦਾ। ਕੱਲੇ ਨਾ ਕਾਮਯਾਬ ਹੋ, ਨਾਲ ਲੋਕਾਂ ਨੂੰ ਵੀ ਕਰਕੇ ਦਿਖਾਓ। ਵੱਧ ਤੋਂ ਵੱਧ ਲਿਆਓ ਸੰਗਤ।
ਚੱਲ ਠੀਕ ਹੈ ਬਾਬਾ, ਠੀਕ ਹੈ।
ਹਾਂ, ਜਾ ਸਕਦੇ ਹੋ। ਜੇ ਕੈਸ਼ ਨਾ ਹੋਇਆ, ਗੂਗਲ ਪੇ ਵੀ ਚੱਲਦਾ ਬਾਬਿਆਂ ਕੋਲੇ, ਐਂਟਰੀ ਕਰ ਦਿਓ। ਹੋਲਡਰ ਪਵਾਉਣਾ।
ਲੱਗ ਗਿਆ ਰੌਲਾ ਪਾਉਣ, ਕਹਿੰਦੇ ਬਾਬਾ ਬੜੀ ਚੜ੍ਹਾਈ ਵਾਲਾ ਹੈਗਾ।
ਆ ਜਾ ਭਗਤਾ, ਆ ਜਾ।
ਰਾਮ ਰਾਮ ਬਾਬਾ ਜੀ।
ਜ਼ਿੰਦਗੀ ਤੋਂ ਪਰੇਸ਼ਾਨ ਲੱਗਦਾ।
ਜ਼ਿੰਦਗੀ ਤਾਂ ਕਾਹਦੀ ਰਹਿ ਗਈ ਬਾਬਾ, ਹੁਣ ਵਿਆਹ ਕਰਾ ਲਿਆ ਨਾ।
ਲੇਟ ਹੀ ਕਰਾਇਆ ਹੈ।
ਬੁੱਢੇ ਹੋਏ ਹੀ ਨਹੀਂ ਕਰਾਇਆ।
ਚਲੋ, ਹਜੇ ਵੀ ਸ਼ੁਕਰ ਆ, ਸਾਰੀ ਉਮਰ ਨਹੀਂ ਗਾਲੀ ਤੇ।
ਬਾਬਾ, ਮੇਰਾ ਕੋਈ ਹੱਲ ਕਰ, ਮੈਂ ਕਰਦਾ ਕੰਮ ਧੰਦਾ ਦਿਹਾੜੀ ਦੱਪਾ।
ਅੱਛਾ, ਕੀ ਕੰਮ ਕਰਦਾ?
ਮੈਂ ਫੈਕਟਰੀ 'ਚ ਲੱਗਿਆ ਹੋਇਆ, ਇੱਥੇ ਬਿਜਲੀ ਦਾ ਸਮਾਨ ਬਣਦਾ ਨੰਗਲ ਰੋਡ ਤੇ।
ਅੱਛਾ, ਵਧੀਆ ਇਨਕਮ ਆ।
ਹਾਂ, ਕਮਾਈ ਤਾਂ ਹੈਗੀ ਆ ਵਧੀਆ, ਦਿਹਾੜੀ ਦੱਪਾ ਹੀ ਆ ਚਲੋ, ਪਰ ਆਥਣੇ ਥੱਕੇ ਟੁੱਟੇ ਹੁੰਦੇ ਆ, ਲੋਹੇ ਨਾਲ ਮੱਥਾ ਮਾਰਦੇ ਆ, ਦਾਰੂ ਦੂਰੂ ਪੀ ਲੈਂਦੇ ਆ, ਘਰ ਵਾਲੀ ਕਰਦੀ ਆ ਕਲੇਸ਼।
ਕਲੇਸ਼ ਤਾਂ ਕਰੂ ਭਗਤਾ, ਫੋਲੋ ਅਪ ਨਹੀਂ ਕਰਨਾ ਆਉਂਦਾ ਤੈਨੂੰ ਜਨਾਨੀ ਦਾ।
ਉਹ ਕੀ ਹੁੰਦਾ ਬਾਬਾ?
ਤੇਰੇ ਸਮਝ ਤੋਂ ਬਾਹਰ ਦੀ ਗੱਲ ਆ ਇਹ, ਤੈਨੂੰ ਦੱਸਾਂਗੇ।
ਜੇ ਸਮਝਾਵੇਂਗਾ ਫੇਰ ਹੀ ਸਮਝੂੰਗਾ।
ਬਾਹਰ ਤਾਂ ਨਹੀਂ ਪੈਸੇ ਖਵਾਉਂਦਾ ਗੈਰ ਜਨਾਨੀਆਂ ਨੂੰ ਕਿਤੇ?
ਨਾ ਬਾਬਾ, ਕੱਲਾ ਦਾਰੂ ਦੂਰੂ ਦਾ ਵੈਲ ਹੈਗਾ, ਹੋਰ ਤਾਂ ਮਾੜੇ ਕੰਮ ਆਪਾਂ ਕੀਤੇ ਨਹੀਂ ਕਦੇ।
ਅੱਛਾ, ਆਈ ਲਵ you ਕਿਹਾ ਕਿਸੇ ਨੂੰ?
ਉਹ ਕੀ ਹੁੰਦਾ?
ਪਤਾ ਹੀ ਨਹੀਂ, ਝੁੱਡੂ ਆ, ਫਿਰ ਕਿਹੜੀ ਜ਼ਿੰਦਗੀ ਆ ਤੇਰੀ?
ਓਏ, ਆਈ ਲਵ you ਵਾਲਾ ਟਾਈਮ ਤਾਂ ਸਾਡਾ ਆਇਆ ਹੀ ਨਹੀਂਗਾ, ਬੁੱਢੇ ਹੀ ਹੋ ਗਏ, ਬਸ ਵਿਆਹ ਹੀ ਕਰਾਇਆ।
ਘਰ ਵਾਲੀ ਨੂੰ ਕਿਹਾ ਕਰ।
ਉਹਦੇ ਨਾਲ ਕੀ ਹੋ ਜੂ?
ਪਿਆਰ ਵੱਧਦਾ।
ਆਹ ਗੱਲਾਂ ਨਾਲ ਪਿਆਰ ਵੱਧਦਾ?
ਲੋਕਾਂ ਨੂੰ ਕਹਿ ਦਿੰਦੇ ਹੋ ਘਰ ਵਾਲੀ ਬਾਰੇ ਜੀਭ ਦੁਖਦੀ ਆ।
ਉਹ ਮੈਂ ਤਾਂ ਬਾਬਾ ਕਿਸੇ ਨੂੰ ਨਹੀਂ ਕਿਹਾ ਕਦੇ।
ਮਿੱਠਾ ਲੁੱਚਾ ਲੱਗਦਾ, ਕਿਉਂ ਨਹੀਂ ਕਿਹਾ ਤੈਂ? ਸਭ ਕਣਾਂ ਚ ਨੇ।
ਉਹ ਬਾਬਾ ਆਈ ਲੱਭ ਜੂ, ਕਹਿਣ ਨਾਲ ਕੀ ਲੱਭ ਜੂ?
ਬਥੇਰਾ ਕੁਛ ਲੱਭ ਜੂ, ਸਾਰਾ ਹੱਲ ਲੱਭ ਜੂ ਜ਼ਿੰਦਗੀ ਦਾ। ਪਿਆਰ ਕਰੇਗਾ ਘਰ ਵਾਲੀ ਨੂੰ, ਖੁਸ਼ ਰਹੂਗੀ। ਸੂਟ ਲਿਆ ਕੇ ਦਿੰਨਾ।
ਸੂਟ ਤਾਂ ਹੁਣ ਮੈਂ ਹੀ ਲਿਆ ਕੇ ਦਿੰਦਾ, ਹੋਰ ਕੋਈ ਗੁਆਂਢੀ ਪਾਉਂਦੇ ਉਹਨੂੰ।
ਫਿਰ ਖੁਸ਼ ਕਿਉਂ ਨਹੀਂ ਹੁੰਦੀ? ਮੈਨੂੰ ਨਹੀਂ ਲੱਗਦਾ।
ਉਹ ਸਾਰੇ ਕੰਮਾਂ ਤੋਂ ਖੁਸ਼ ਆ, ਕੱਲਾ ਕਹਿੰਦੇ ਦਾਰੂ ਮੈਨੂੰ ਚੰਗੀ ਨੀ ਲੱਗਦੀ, ਦਾਰੂ ਪਿੱਛੇ ਲੜ ਪੈਂਦੇ ਆ। ਦਾਰੂ ਹੁਣ ਥੱਕੇ ਹੁੰਦੇ ਹੱਥ ਨੇ ਬੇਬੂ ਲਾ ਲੈਂਦੇ ਆ, ਮੈਂ ਕਿਹੜਾ ਕੋਈ ਕਲੇਸ਼ ਕਰਦਾ।
ਘਿਓ ਰਲਾ ਲਾ 5 ਕਿਲੋ, ਤਾਕਤ ਪੈ ਜੂ ਸਰੀਰ 'ਚ।
ਘਿਓ ਰਲਾਉਣ ਨੂੰ ਮੈਂ ਜਾਪੇ ਵਾਲੀ ਤੀਵੀਂ ਆ ਬਾਬਾ ਓਏ।
ਜਾਪੇ ਵਾਲੀ ਨੂੰ ਜ਼ਰੂਰੀ ਆ।
ਹੋਰ।
ਤੇਰਾ ਸਰੀਰ ਨਹੀਂ ਕੰਮ ਕਰਦਾ ਹੈਗਾ।
ਸਾਡਾ ਤਾਂ ਦਾਰੂ ਨਾਲ ਹੀ ਕਰਦਾ ਬਾਬਾ, ਹੋਰ ਚੀਜ਼ ਕੰਮ ਨਹੀਂ ਕਰਦੀ।
ਤੁਸੀਂ ਉੱਜੜਨਾ ਭਗਤਾ, ਤੁਸੀਂ ਸਿੱਧੇ ਰਾਹ ਤੇ ਨਹੀਂ ਲੱਗਣਾ। ਚੰਗੀ ਗੱਲ ਕਹਿਣ ਵਾਲੇ ਦੇ ਗਲ ਪੈਂਦੇ ਹੋ, 100 ਸਵਾਲ ਕਰਦੇ ਹੋ।
ਉਹ ਬਾਬਾ, ਇਹ ਤਾਂ ਉਹ ਗੱਲ ਹੋ ਗਈ ਹੁਣ, ਜਿਹੜਾ ਕੰਮ ਦਾਰੂ ਕਰਦੀ ਹੈ ਉਹ ਪੰਜੀਰੀ ਨਹੀਂ ਕਰਦੀ। ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਕਹਿੰਦੇ ਜਿਹੜੇ ਸਗੀ ਭੈਣ ਬੈਣ ਪਾਉਂਦੀ ਆ ਕਿ ਭੂਆ ਦੀ ਕੁੜੀ ਤੋਂ ਪੈਂਦੇ ਨਹੀਂ।
ਜਿਹੜਾ ਤੁਹਾਨੂੰ ਦਿੰਦਾ ਭਗਤਾ ਚੰਗੀ ਮੱਤ, ਉਹਦੇ ਮੂਹਰੇ ਕਰਦੇ ਹੋ ਤੁਸੀਂ 100 ਸਵਾਲ।
ਹਾਂ,
ਜਿਹੜਾ ਦਿੰਦਾ ਮਾੜੀ, ਉਹਨੂੰ ਇੱਕ ਗੱਲ ਕਹਿ ਕੇ ਛੱਡ ਦਿੰਦੇ ਹੋ, ਮਾੜੀ ਦੇ ਕਰਨ ਵਾਲਾ ਆਪੇ ਮਰ ਜੂ। ਕਿਸੇ ਦਾ ਕੋਈ ਹੱਲ ਹੈ ਇਹਦੇ ਵਿੱਚ?
ਹੱਲ ਤਾਂ ਫਿਰ ਸਾਰੇ ਲੋਕ ਹੀ ਇਹੋ ਜਿਹੇ ਹੋਏ ਪਏ ਬਾਬਾ।
ਚੱਲ ਫਿਰ ਐਂ ਕਰ, ਗਰੀਬੀ ਚੱਕੀ ਜਾਈ, ਸਾਰਾ ਪ੍ਰੋਬਲਮਾਂ ਚੱਕੀਆਂ ਜਾਣਗੀਆਂ।
ਅੱਛਾ।
ਪੈਸੇ ਡਬਲ ਕਰ ਦਾਂਗੇ ਰਾਤੋਂ ਰਾਤ। ਅਮੀਰੀ ਚਾਹੁੰਨਾ ਘਰੇ ਪੈਸਾ ਜ਼ਿੰਦਗੀ 'ਚ?
ਉਹ ਪੈਸੇ ਤਾਂ ਬਾਬਾ ਊਈਂ ਬਥੇਰੇ ਆਈ ਜਾਂਦੇ ਨੇ, ਕੰਮ ਕਰਦੇ ਆ, ਕਲੇਸ਼ ਤਾਂ ਕੱਲਾ ਦਾਰੂ ਦਾ।
ਕਿੱਥੇ ਆਉਂਦੇ ਆ?
ਹਾਂ।
ਘਰ ਵਾਲੀ ਦੇ ਹੱਥ ਤੇ 10,000 ਦੀ ਗੁੱਟੀ ਧਰਤੀ, ਚਾਹੇ ਲਿਟੀ ਜਾਈਂ ਪੀ ਕੇ, ਬੁਲਾਉਂਦੀ ਨਹੀਂ।
ਅੱਛਾ।
ਹਾਂ।
ਤੇ ਪੈਸੇ ਤਾਂ ਮੈਂ ਸਾਰੇ ਉਹਨੂੰ ਫੜਾਉਣਾ ਹੈ।
ਦਾਰੂ ਕਾਹਦੀ ਪੀਨਾ ਫਿਰ?
ਪੈਸੇ ਦਾਰੂ ਤਾਂ ਯਾਰ, ਯਾਰ ਮਿੱਤਰਾਂ ਨਾਲ ਪਾਰਟੀ ਪੂਰਟੀ, ਆਪਾਂ ਕਿਹੜਾ ਕੋਲੋਂ ਪੈਸੇ ਲਾਉਂਦੇ ਆ, ਫਰੀ ਦੀ ਪੀਂਦੇ ਆ ਦਾਰੂ ਤਾਂ।
ਮੇਰੀ ਗੱਲ ਸੁਣ, ਇੰਡੀਆ 'ਚ ਬੇਰੁਜ਼ਗਾਰੀ ਦਾ ਰੌਲਾ ਪਿਆ।
ਹਾਂ।
ਪੈਸਾ ਹੈ ਨਹੀਂ ਕਿਸੇ ਕੋਲੇ, ਘਰ ਘਰ ਕਲੇਸ਼ ਪੈਸੇ ਪਿੱਛੇ ਆ।
ਠੀਕ ਹੈ।
ਡਬਲ ਕਰ ਦੂੰ, ਬੰਦੇ ਲਿਆ ਇੱਕ ਦੋ।
ਕਿੰਨੇ ਕੁ ਪੈਸੇ ਹੋਣ ਚਾਹੀਦੇ ਤੈਨੂੰ ਡਬਲ ਕਰਨ ਨੂੰ?
ਉਹ ਤਾਂ ਤੇਰੀ ਕਪੈਸਿਟੀ ਆ, ਕਿੰਨਾ ਚਾਹੀਦਾ ਜ਼ਿੰਦਗੀ 'ਚ। 20 ਲੱਖ ਚਾਹੀਦਾ, 50 ਚਾਹੀਦਾ, ਓਨਾ ਡਬਲ ਕਰ ਦਿਆਂਗੇ।
ਰੁਪਈਆ ਤਾਂ ਬਾਬਾ ਚਾਹੇ ਕਰੋੜ ਆ ਜੇ, ਰੁਪਈਏ ਹਾਂ।
ਫਿਰ ਐਂ ਕਰ, ਇੱਕ ਵਾਰੀ 5 ਲੱਖ ਦਾ ਇੰਤਜ਼ਾਮ ਕਰ, 10 ਬਣਾ ਕੇ ਦੇ ਦਾਂਗੇ। ਬਾਬਿਆਂ ਦਾ ਮੋਹ ਨਹੀਂ ਮਾਇਆ ਨਾਲ, ਨਹੀਂ ਤਾਂ ਅੱਜ ਨੂੰ ਮੈਂ ਮਹਿਲ ਚਿਣ ਦਿੰਦਾ, ਪਰ ਕਰਾਉਣਾ ਕੀ ਆ, ਦੁਨੀਆ ਤਾਰਨ ਆਏ ਆ।
ਤਾਂ ਬਾਬਾ ਜਾਦੂ ਜੂਦੂ ਕਰ ਲੈਣਾ ਤੂੰ।
ਬੜਾ ਭਾਰੀ ਕਸਤੂਰੀ ਲਿਆਉਣੀ ਪੈਣੀ ਆ ਪਹਾੜਾਂ ਚੋਂ।
ਅੱਛਾ।
10 ਦਿਨ ਲੱਗਣਗੇ, 15।
ਕਿਤੇ 5 ਕਦੇ 5 ਲੱਖ ਲੈ ਕੇ ਪਹਾੜਾਂ 'ਚ ਨਾ ਟੱਪ ਜਾਈਂ।
ਟੇਚੀ ਭਰ ਕੇ ਦੇ ਦਾਂਗੇ। ਸ਼ੱਕ ਨਾ ਕਰ ਭਗਤਾ, ਦੂਸ਼ਣ ਨਾ ਲਾ ਸੰਤਾਂ ਤੇ, ਡੁੱਬ ਜੇਗਾ, ਜ਼ਿੰਦਗੀ 'ਚ ਪਾਰ ਨਹੀਂ ਲੱਗਣਾ ਤੂੰ।
ਕੈ ਦਿਨਾਂ 'ਚ ਕਰ ਦੇਂਗਾ ਡਬਲ?
15 ਦਿਨਾਂ 'ਚ ਕਰ ਦੂੰ।
15 ਦਿਨਾਂ 'ਚ ਤਾਂ ਤੂੰ ਹੋਣਾ ਨਹੀਂ, ਐ ਨਹੀਂ ਪਤਾ ਯੂਪੀ ਬਿਹਾਰ 'ਚ ਵਗ ਜਾਈਂ।
ਪੁੱਠੇ ਦਿਮਾਗ ਦਾ ਲੱਗਦਾ ਤੂੰ, ਤਾਂ ਹੀ ਕਾਮਯਾਬ ਨਹੀਂ ਹੈਗਾ। ਇੱਕ ਵਾਰੀ ਭਰੋਸਾ ਕਰ।
ਇੰਨੇ ਪੈਸੇ ਬਾਬਾ ਫਿਰ ਕੱਲੇ ਤਾਂ ਹੋਣੇ ਨਹੀਂ, ਮੈਂ ਕਿਸੇ ਨੂੰ ਪੁੱਛਦਾ, ਨਾਲ ਹੱਲ ਕਰੂੰ ਕੋਈ ਕਿਸੇ ਨਾਲ ਰਲ ਕੇ।
ਜਾ ਕਰ।
ਦੇਖਦਾ ਮੈਂ, ਮੁੰਡਾ ਹੈਗਾ ਮੇਰਾ ਮਿੱਤਰ ਪਿਆਰਾ।
ਹਾਂ।
ਚੱਲ ਕੋਈ ਨਾ ਬਾਬਾ, ਦੇਖਦੇ ਆ ਕੋਈ ਹੱਲ ਹੋਇਆ।
ਜ਼ਿੰਦਗੀ ਦਾ ਸਵਾਲ ਆ, ਦੇਰੀ ਨਹੀਂ ਕਰਨੀ।
ਠੀਕ ਆ ਬਾਬਾ ਜੀ, ਰਾਮ ਰਾਮ।
ਹਾਂ।
ਪੂਰਾ ਪਿੰਡ ਕਰੋੜਪਤੀ ਬਣਾ ਦੂੰ। ਕੋਠੀਆਂ, ਗੱਡੀਆਂ, ਕਾਰਾਂ ਹੋ ਜਾਣਗੀਆਂ ਤੇਰੇ ਕੋਲੇ। ਫਸ ਗਿਆ, ਭਿੱਜ ਗਿਆ। ਹੁਣ ਆਊ ਪੈਸਾ, ਹੁਣ ਕਰਾਂਗੇ ਗਾਣਾ ਰਿਕਾਰਡ। ਇਹਨੂੰ ਕੀ ਪਤਾ ਕਰੋੜਪਤੀ ਤਾਂ ਬਾਬਾ ਬਣੂ, ਤੂੰ ਕਾਹਦੇ ਨਾਲ ਬਣ ਜਾਏਗਾ। ਵਧੀਆ ਗਾਹਕ ਬਣ ਗਿਆ, ਪੈਸਾ ਆਊ, ਗਾਣਾ ਰਿਕਾਰਡ ਕਰਾਂਗੇ। ਦਿਮਾਗ 'ਚ ਆਈ ਜਾਂਦਾ ਰਾਤ ਦਾ, ਕਿਹੜਾ ਚੱਲੂ ਅੱਜ ਕੱਲ। ਹਾਂ, ਬਾਬਾ ਜੀ ਘਰ ਵਾਲੇ ਨੂੰ ਦੇ ਤਵੀਤ ਬਣਾ ਕੇ, ਬਾਬਾ ਘਰ ਵਾਲੇ ਨੂੰ ਮੈਂ ਰੱਖੂੰ ਥੱਲੇ ਲਾ ਕੇ, ਬਾਬਾ ਘਰ ਵਾਲੇ ਨੂੰ। ਉਹ ਆ ਗਈ, ਬਹਿ ਜਾ, ਬਹਿ ਜਾ, ਲੋਟ ਹੋ ਕੇ ਬਹਿ ਜਾ, ਲੋਟ। ਆ ਜਾਓ ਭਾਈ, ਬੜੀ ਕਾਹਲੀ ਕਰੀ ਹੈ, ਐਡਵਾਂਸ ਹੋ, ਜ਼ਮਾਨੇ ਤੋਂ ਬੜਾ ਐਡਵਾਂਸ ਚੱਲਦੇ ਹੋ।
ਹੋਰ ਬਾਬਾ, ਹੁਣ ਤਾਂ ਰੁਪਈਏ ਪਏ ਸੀਗੇ ਹਨਾ, ਮੁੜ ਕੇ ਹੋਣ ਨਾ ਹੋਣ।
ਉਹ ਬੀਬਾ ਰੁਕ ਜਾ ਜੀ, ਆ ਜਿੱਪ ਨਾ ਖੋਲ ਆਇਆ, ਮੱਥੇ ਨਹੀਂ ਲਾਉਣੀ ਅਸੀਂ, ਇਹ ਤਾਂ ਧੁਰ ਮਨਜ਼ੂਰ ਹੋਣੀ ਆ। ਖਰਚਾ ਮੈਂ ਗੀਜੇ 'ਚ ਪਾਉਂ, ਖਰਚਾ ਮੀਚ ਲੋ। ਹੱਸ ਨਾ ਭਾਈ, ਮਜ਼ਾਕ ਨਹੀਂ ਕਰੀਦਾ ਹੁੰਦਾ ਫਕੀਰਾਂ ਨੂੰ। ਆ ਫੜ।
ਬਾਬਾ, ਗਿਣ ਤਾਂ ਲੈਂਦਾ।
ਗਿਣਨ ਨੂੰ ਕਿਹੜਾ ਭਾਈ ਮੱਕੀ ਗੁੱਟੀ ਆ।
ਐਨੀ ਤਾਂ ਬਾਬੇ ਨੂੰ ਪੂਰੇ ਦਿੱਤੇ ਹੋਣਗੇ।
ਮੈਂ ਕਿਹੜਾ ਬੱਠਲ ਚੱਕੇ ਆ ਜਿਹੜੇ ਆ ਕੇ ਫਰੀ ਦੇ ਆ।
ਬਾਬਾ, ਹੁਣ ਮੇਰਾ ਚੈਨਲ ਤਾਂ ਚੱਲ ਪੂਗਾ?
ਭਗਤਣੀਏ, ਸੋਹਣੀਆਂ ਕੁੜੀਆਂ ਲਿਆ, ਲੋਕ ਸੋਹਣੀਆਂ ਕੁੜੀਆਂ ਨੂੰ ਦੇਖਦੇ ਆ ਪੈਂਟਾਂ ਸ਼ਰਟਾਂ ਪਵਾ ਕੇ। ਆਹ ਸੂਟਾਂ ਨੂੰ ਕੋਈ ਨਹੀਂ ਪੁੱਛਦਾ, ਵਿਰਸੇ ਵੁਰਸੇ ਨੂੰ ਲੋਕ ਭੁੱਲ ਗਏ। ਸੋਹਣੀਆਂ ਕੁੜੀਆਂ ਲਿਆ, ਦੌੜੂਗਾ ਚੈਨਲ ਤੇਰਾ, ਕੰਮ ਹੋ ਜੂ।
ਜੇ ਕੰਮ ਨਾ ਹੋਇਆ ਬਾਬੇ ਨੂੰ ਕਹਿ।
ਬਾਬਾ, ਫਿਰ ਦੇਖ ਲਾ, ਜੇ ਕੰਮ ਨਾ ਹੋਇਆ ਨਾ, ਤੇਰਾ ਇੱਥੋਂ ਜੁੱਲੀ ਬਿਸਤਰਾ ਚੁਕਾ ਦੂੰ ਮੈਂ।
ਮੇਰਾ 20 ਦੁਖਦਾ, ਏਜੰਟ ਨੂੰ 25 ਲੱਖ ਦੀ ਠੱਗੀ ਲਵਾ ਲੈਂਦੇ ਹੋ, ਉਹ ਨਹੀਂ ਦੁਖਦਾ। ਏਜੰਟ ਭੱਜ ਜਾਂਦੇ ਆ, ਉਹਨਾਂ ਨੂੰ ਨਹੀਂ ਸਵਾਲ ਕਰਦੇ ਤੁਸੀਂ।
ਚੱਲ ਹੁਣ ਆਪਦਾ 20,000 ਰੁਪਇਆ ਲੈ ਕੇ ਹੁਣ ਇਹਦਾ ਕੁਛ ਕਰ ਦੀਂ।
ਬਸ ਜਾਓ, ਬਾਹਲਾ ਚਿਰ ਨਹੀਂ ਬਹਿੰਦੇ ਹੁੰਦੇ ਬਾਬਿਆਂ ਕੋਲੇ। ਲੋਕ ਸ਼ੱਕ ਕਰਨਗੇ, ਗੱਲਾਂ ਬਣਾਉਣਗੇ। ਕੱਲੀਆਂ ਕੁੜੀਆਂ ਨੂੰ ਰੱਖਦਾ ਬਿਠਾ ਕੇ। ਆ ਗਈ ਨੋਟਾਂ ਦੀ ਭੁੱਖੀ, ਚਾਰ ਗਾਹਕ ਕੀ ਆ ਗਏ। ਆ ਜਾ ਭਗਤਣੀਏ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਜਿਉਂਦੀ ਰਹਿ, ਜਿਉਂਦੀ ਰਹਿ ਬੀਬਾ।
ਕਿਉਂ ਬਾਬਾ, ਮੰਨਦਾ ਫਿਰ ਮੇਰੇ ਕਰਾਮਾਤ ਨੂੰ?
ਬਹੁਤ ਮਿਹਨਤ ਕਰ ਰਹੀ ਆ ਭਗਤਣੀਏ।
ਹਾਂ।
ਐਸ਼ ਕਰੇਂਗੀ ਤੂੰ।
ਹਾਂ, ਤੇ ਹੁਣ ਫਿਰ ਲਿਆ ਮੇਰਾ ਹਿੱਸਾ ਵੀ ਦੇ ਦੇ।
ਓਹੋ ਕਮਲੀਏ, ਤੁਸੀਂ ਆਈਂ ਲੋਕ ਮਾਰ ਖਾਂਦੇ ਹੋ। ਘਰੇ ਚੱਲ ਜਾਣਗੇ, ਹਿੱਸਾ ਵੰਡਾ ਲੇਂਗੀ, 5-7 ਹਜ਼ਾਰ ਨਾਲ ਕੀ ਹੋ ਜੂ ਤੈਨੂੰ?
ਪੰਜ ਸੱਤ ਕਿਉਂ ਬਾਬਾ? ਮੇਰੇ ਸਾਹਮਣੇ ਆਈਆਂ ਨੇ 20,000 ਲੈ ਕੇ।
ਉਹ ਭਾਈ, ਤੇਰਾ ਹਿੱਸਾ ਤਾਂ ਪੰਜ ਹੀ ਬਣਦਾ।
ਐਂ ਕਿਵੇਂ ਪੰਜ ਬਣਦਾ ਗਾ? ਤੈਂ ਬਰੋਬਰ ਕਿਹਾ ਵੀ ਹਿੱਸਾ ਪਊਗਾ।
ਉਹ ਤਾਂ ਸਮਝ ਗਿਆ ਗੱਲ। ਤੇਰੇ ਨਾਂ FD ਕਰਾਊਂ, ਬੱਚਿਆਂ ਦੇ ਕੰਮ ਆਊ ਗਾਹਾਂ ਵਿਆਹਾਂ ਵੇਲੇ।
ਨਾ, ਮੈਂ ਤਾਂ ਆਪ ਹੀ ਕਰਾ ਲਊ ਬਾਬਾ FD, ਤੂੰ ਮੈਨੂੰ ਮੇਰਾ ਹਿੱਸਾ ਦੇ ਦੇ।
HDFC ਚ। ਤੇਰੇ ਨਾਂ ਤੇ ਕਰਾਊਂ ਭਗਤਣੀਏ।
ਨਹੀਂ ਫਿਰ ਮੈਂ ਤਾਂ ਰੌਲਾ ਬਾਹਲਾ ਭੈੜਾ ਪਾਉਣੀ ਹੁੰਨੀ ਆ, ਤੂੰ ਮੈਨੂੰ ਜਾਣਦਾ ਨਹੀਂ ਹੈਗਾ।
ਉਹ ਗੱਲ ਹੋ ਗਈ, ਬਣ ਜਾ ਸਿਆਣਾ ਬਣ ਜਾ, ਜਦੋਂ ਬਣਨ ਤੇ ਆਇਆ ਤੇਰੇ ਵਰਗੀ ਕਹਿੰਦੀ ਲੋਹਾ ਹੀ ਬਣ ਜੇ। ਹੁਣ 5 ਲੱਖ ਦੀ ਮੁਰਗੀ ਹੋਰ ਆ ਰਹੀ ਹੈ ਮੇਰੇ ਹੱਥ 'ਚ।
ਹੁਣ ਮੁਰਗੀ ਫਿਰ ਕੋਈ ਨਹੀਂ ਆਉਣੀ ਹੈਗੀ।
ਹੈਗੀ ਆ, ਮੈਂ ਗਾਈਡ ਕਰ ਲਿਆ ਉਹਨੂੰ, ਫੋਲੋ ਅਪ ਕਰਤਾ ਉਹਦਾ। 5 ਲੱਖ ਦਾ ਇੰਤਜ਼ਾਮ ਕਰਨਗੇ, 2.5 ਲੱਖ ਦੀ ਐਫਡੀ ਕਰਾ ਦੂੰਗਾ।
ਤੇ ਜਿਹੜਾ 10,000 ਆਹ
ਖੁਰ ਜਾਣਗੇ, ਇਹਦਾ ਵਿਆਜ ਮਿਲੂ ਤੈਨੂੰ, ਉਨੇ ਦਿਨਾਂ ਦਾ ਵਿਆਜ ਦੇਣਗੇ। ਬਾਬੇ ਨਹੀਂ ਖਾਂਦੇ ਕਿਸੇ ਦਾ, ਦੂਸ਼ਣ ਨਾ ਲਾਈ ਬਾਬਿਆਂ ਤੇ ਝੂਠਾ। ਡੁੱਬ ਜੇਗੀ।
ਇਹ ਗੱਲ ਗਲਤ ਹੈ ਬਾਬਾ ਤੇਰੀ।
ਡੁੱਬ ਜੇਗੀ ਤੂੰ, ਭਗਤ ਨਹੀਂ ਐ, ਦੂਸ਼ਣ ਨਾ ਲਾਈ ਬਾਬਿਆਂ ਤੇ।
ਤੇ ਮੇਰਾ ਵੀ ਖਾ ਕੇ ਡੁੱਬੇਗਾ ਫਿਰ ਤੂੰ, ਪਾਰ ਤੂੰ ਵੀ ਨਹੀਂ ਹੁੰਦਾ ਹੈਗਾ।
ਕੀ ਕਰਨਾ, ਕਿਹਨੂੰ ਦੇਣਾ, ਬਾਬਿਆਂ ਦੇ ਕੀ ਆ, ਦੁਨੀਆ 'ਚ ਹੀ ਵੰਡਣਾ, ਭੰਡਾਰੇ ਲਾਉਣੇ ਆ।
ਮੈਂ ਤਾਂ ਅੱਜ ਹੀ ਹਿੱਸਾ ਲੈ ਕੇ ਜਾਊਂਗੀ ਆਪਦਾ, ਜਿਹੜਾ 5 ਲੱਖ ਵਾਲੀ ਆਊਗੀ ਉਹ ਵੱਖਰੀ ਦੇਖਾਂਗੇ।
ਐਂ ਕਰ ਫਿਰ, ਬਿਨਾਂ ਗਿਣੇ ਲੈ ਜਾ, ਪਾਰ ਹੋ ਜਾਏਗੀ। ਮੁੱਠੀ ਖੋਲ, ਘਰੇ ਜਾ ਕੇ ਗਿਣੀ, ਵਧਣ ਘਟਣ ਤੇਰੇ ਆ ਫਿਰ। ਐਂ ਕਰ ਫਿਰ।
ਮੈਨੂੰ ਤਾਂ ਲੱਗਦਾ ਨਹੀਂ ਵੀ ਇਹ ਬਾਹਲੇ ਹੋਣਗੇ ਬਾਬਾ।
ਤੂੰ ਐਂ ਕਰ, ਹੋਰ ਵਧਾ ਗਾਹਕ, ਫੇਰ ਕਰਦੇ ਆ ਆਪਾਂ ਹਿੱਸੇ ਦਾ ਤੇਰਾ ਪੱਕਾ ਇੰਤਜ਼ਾਮ।
ਗਾਹਕ ਤਾਂ ਮੈਂ ਬਥੇਰੇ ਵਧਾ ਦੂੰ, ਪਰ ਤੂੰ ਮੇਰੇ ਨਾਲ ਚਲਾਕੀਆਂ ਜਿਹੀਆਂ ਖੇਡਣ ਲੱਗ ਗਿਆ ਬਾਬਾ।
ਕੌਣ ਕਹਿੰਦਾ, ਕਿਹੜੇ ਕੰਜਰ ਨੇ ਕਿਹਾ ਭਾਈ?
ਨਹੀਂ ਲੱਗ ਗਿਆ, ਕਿਉਂਕਿ ਤੇਰੇ ਮੂੰਹ ਤੋਂ ਪਤਾ ਲੱਗਦਾ, ਤੇਰੀਆਂ ਗੱਲਾਂ ਤੋਂ।
ਬੀਬਾ, ਤੂੰ ਤਾਂ ਪਹਿਲੀ ਕਿਸ਼ਤ 'ਚ ਹੀ ਵਿਗੜੀ ਜਾਨੀ ਆ।
ਨਹੀਂ, ਮੈਂ ਨਹੀਂ ਵਿਗੜਦੀ ਬਾਬਾ, ਤੂੰ ਹੈਗਾ ਵਿਗੜਦਾ।
ਪੈਸਾ ਨਹੀਂ ਦੇਖਿਆ ਕਿਤੇ, ਨੀਤ ਵਿਗੜਦੀ ਆ ਤੇਰੀ ਪੈਸਾ ਦੇਖ ਕੇ। ਬਾਬਿਆਂ ਨਾਲ ਧੋਖਾ ਨਾ ਕਰੀ, ਡੁੱਬ ਜੇਗੀ ਭਗਤਣੀਏ।
ਮੈਂ ਤਾਂ ਕਾਹਨੂੰ ਧੋਖਾ ਕਰਦੀ ਹੈਗੀ।
ਚੱਲ ਜਾ।
ਦੇਖ ਲੈ ਬਾਬਾ, ਤੇਰੀ ਮਰਜ਼ੀ ਆ।
ਬਾਹਲਾ ਚਿਰ ਨਾ ਬੈਠ ਭਗਤਣੀਏ, ਲੋਕਾਂ ਨੂੰ ਪਤਾ ਲੱਗ ਜੂ ਕੁਚਰ ਬਿੰਦੀ ਦਾ। ਤੈਨੂੰ ਹਿੱਸਾ ਮਿਲ ਗਿਆ, ਤੂੰ ਜਾ, ਕੀ ਕਰਦੀ ਆ ਇੱਥੇ?
ਬਸ ਦੇਖ ਲੈ ਮੈਂ ਤੇਰੇ ਰੰਗ ਢੰਗ, ਕੋਈ ਨਾ, ਤੇਰਾ ਤਾਂ ਪੜਾਕਾ ਮੈਂ ਹੀ ਪਾਉਂ ਫਿਰ।
ਕੋਈ ਗੱਲ ਨਹੀਂ।
ਹਾਂ।
ਵਿਗੜ ਜਾ, ਵਿਗੜ ਜਾ ਬਾਬਿਆਂ ਨਾਲ ਤੂੰ, ਫੇਰ ਕਿਹੜਾ ਪਾਰ ਲੰਘ ਜੇਗੀ। ਨਹੀਂ, ਇਹਨਾਂ ਲੋਕਾਂ ਦੇ ਹਾਜ਼ਮੇ ਨਹੀਂ ਆਉਂਦਾ ਪੈਸਾ। ਹੁਣ ਕਹਿਣਗੇ ਪੈਸਾ ਨਹੀਂ ਆਉਂਦਾ, ਜਦੋਂ ਆ ਜੇ ਫਿਰ ਇਹਨਾਂ ਤੋਂ ਸੰਭਦਾ ਨਹੀਂ ਲੋਕਾਂ ਤੋਂ।
ਸਾਧ ਯਾਰ, ਤੇਰਾ ਨਾਮ ਬੱਗੇ ਕਿੱਥੋਂ ਆ ਯਾਰ? ਬੜੀ ਚਰਚਾ ਯਾਰ।
ਪਤਾ ਨਹੀਂ ਭੈਣ ਨੇ ਬੁੜੀਆਂ ਹੀ ਆ, ਇਹਦੇ ਕੋਲ 10 ਨਿਕਲ ਜਾਂਦਾ ਵੜ।
ਮੈਂ ਤਾਂ ਆਪ ਇਹੀ ਦੇਖੀ ਨਾ ਯਾਰ, ਮੇਰੇ ਘਰ ਵਾਲੀ ਵੀ 10,000 ਰੁਪਏ ਦੇ ਆਈ, ਪਤਾ ਨੀ ਕਾਹਦੇ ਪਿੱਛੇ, ਕਹਿੰਦੀ ਵੀ ਬਾਬੇ ਨੂੰ ਕਰਨਾ ਮੈਂ, ਪਤਾ ਨੀ ਕੀ ਸੁੱਖ ਸੁੱਖੀ ਆ, ਪਤਾ ਨੀ।
ਮੈਨੂੰ ਤਾਂ ਐ ਸ਼ੱਕ ਲੱਗਦਾ ਵੀ ਸਾਡੇ ਵਾਲੀਆਂ ਵੀ ਜਾਂਦੀਆਂ ਨੇ।
ਜਾਂਦੇ ਤਾਂ ਭਰਾ ਬਹੁਤ ਨੇ, ਖੈਰ ਬੁੜੀਆਂ ਤਾਂ ਮੈਂ ਵੀ ਜਾਂਦੇ ਦੇਖਣ ਆ ਵੀ ਜੱਸੀ।
ਕਿੱਥੇ ਕਹਿੰਦੇ ਓਏ?
ਆ ਸਾਧ ਨਹੀਂ ਬੈਠਾ ਇਹਦੇ ਡੇਰੇ 'ਚ।
ਉਹ ਤਾਂ ਯਾਰ ਮੈਨੂੰ ਲੱਗਦਾ ਭੈਣ ਦਾ ਲੁੱਟੂਗਾ, ਮੈਂ ਤਾਂ ਆਪ ਹੱਥ ਵੜਾ ਬੈਠਾ ਤੂੰ।
ਯਾਰ ਤੂੰ ਕਿਵੇਂ, ਚੱਲ ਬੁੜੀਆਂ ਤਾਂ ਆ ਜਾਂਦੇ ਨੇ ਉਹ ਗੱਲਾਂ 'ਚ ਬੰਦਾ
ਬੰਦੇ ਦਾ ਸਿਆਣੇ ਬਣੇ ਇਹੋ ਜਿਹੇ ਕੰਮਾਂ 'ਚ ਵੀ
ਮੈਂ ਤਾਂ ਉਹਦੇ ਕੋਲੇ ਗਿਆ ਸੀਗਾ ਵੀ ਮੇਰੇ ਘਰ ਵਾਲੀ ਲੜਦੀ ਆ, ਕਲੇਸ਼ ਕਰਦੀ ਆ, ਵੀ ਬਾਬਾ ਮੈਂ ਦਾਰੂ ਦੂਰੂ ਪੀ ਲੈਂਦਾ।
ਠੀਕ ਹੈ।
ਮੈਨੂੰ ਮੇਰੇ ਸਾਲੇ ਦਾ ਇੱਕ ਤਾਂ ਇਹਨਾਂ ਨੂੰ ਤਜਰਬਾ ਵਾਲਾ ਹੁੰਦਾ ਬਈ।
ਸਾਧਾਂ ਨੂੰ।
ਹੋਰ ਮੈਨੂੰ ਤਾਂ ਉਹਨੇ ਗੱਲੀ ਬਾਤੀ ਜੇ ਲਾ ਕੇ ਮੈਨੂੰ ਕਹਿੰਦਾ ਰੁਪਈਆ 5 ਲੱਖ ਲਿਆ, ਤੈਨੂੰ ਡਬਲ ਕਰਕੇ ਮੋੜੂ 15 ਦਿਨਾਂ 'ਚ। ਮੈਨੂੰ ਐਂ ਹੋ ਗਿਆ ਕਿਤੇ ਬਾਬਾ ਕਿਤੇ ਸ਼ਕਤੀ ਸ਼ੁਕਤੀ ਵਾਲੇ ਨਾ ਹੋਵੇ।
ਕਰਤਾ ਬੱਗੇ ਕੰਮ ਇਹਦਾ। ਸ਼ਕਤੀ ਆ ਤੇਰੇ ਕੋਲ ਹੀ ਹੈਗਾ।
10 ਦਾ 20 ਦਿਓ ਤੈਨੂੰ।
ਹਾਂ।
ਮੈਂ 10 ਦੋਸਤਾਂ ਕਾਹਨੂੰ ਕੁੱਤਾ ਨੂੰ, ਮੈਂ ਤਾਂ ਉਹਨੂੰ 2.5 ਲੱਖ ਦੇ ਵਿੱਚ ਫਸਾ
ਉਹ ਇਹਦਾ ਸਾਡੀ ਬੁੜੀ ਆ ਘਰ ਦੇ 10,000 ਰੁਪਏ ਦੇ ਕੇ ਸਰ ਗਿਆ ਬੱਗਾ, ਉਹਦਾ ਇਹ ਤਾਂ ਬਾਹਲੇ ਰੁਪਏ ਮੰਗਦੀ ਸੀ।
ਸਾਡੇ ਵਾਲੀਆਂ ਵੀ ਦੇ ਆਈਆਂ 20,000 ਤੂੰ।
ਚੱਲ।
2.5 ਲੱਖ ਰੁਪਇਆ ਮੈਂ ਦਿੱਤਾ, ਤੁਸੀਂ 10 20 ਹਜ਼ਾਰ ਨੂੰ ਰੋਈ ਜਾਂਦੇ ਹੋ।
ਹੁਣ ਕਿਹੜਾ ਆਪਾਂ ਸਾਧ ਕੋਲ ਚੱਲ ਕੇ ਨਾ ਆਈਏ?
ਉਹਨੂੰ ਪੁੱਛਦੇ ਆ ਜਾਂ ਤਾਂ ਉਹ ਤੋਂ ਪੈਸੇ ਕਢਾਉਂਦੇ ਆ ਜੇ ਕੋਈ
ਪੈਸੇ ਪੁੱਛਦਾ ਕਿਹੜੇ ਲਿਖਣ ਦਾ ਮੁਸ਼ਕਲ।
ਆਉਂਦੇ।
ਉਹਦਾ ਚਿੱਤੜਾਂ ਨੂੰ ਉੱਡਿਆ ਲਾ ਗਿਆ, ਉਹ ਤਾਂ ਨਿਕਲ ਗਿਆ ਪਹਾੜਾਂ ਨੂੰ।
ਉਹ ਦੇਖ ਲੈਂਦੇ ਆ, ਕੀ ਪਤਾ ਡੇਰੇ 'ਚ ਬੈਠਾ ਹੋਵੇ।
ਮੁਸ਼ਕਲ ਹੈ। ਉਹਦੇ ਘਰੋਂ ਮੁੱਠੀਆਂ ਮੁੱਠੀਆਂ ਮਾਰ ਕੇ ਪੁੱਛ ਲੈਂਦੇ ਆ ਵੀ
ਦੇਖ ਲੈਂਦੇ ਆ, ਕੋਈ ਨਹੀਂ ਜੇ ਹੋਇਆ ਹਜੇ।
ਚਲੋ ਗੱਲਬਾਤ ਕਰ ਲੈਂਦੇ ਆ, ਪੁੱਛ ਲੈਂਦੇ ਆ, ਦੇਖ ਲੈਂਦੇ ਆ।
ਆਪਾਂ ਕਿਹੜਾ ਦੇਖ ਕੇ ਆਏ ਆ।
ਵੀ ਬਾਬੇ ਪੈਸੇ ਪੂਸਿਆਂ ਦਾ ਮੋੜਨ ਦਾ ਕਿਵੇਂ ਕਰੇਗਾ ਨਹੀਂ?
ਹਾਂ, ਨਹੀਂ ਫਿਰ ਉਹਦਾ ਤਾਂ ਫਿਰ ਤੂੰ ਬੜਾ ਫਿਰ ਤਾਂ ਫਿਰ ਲਾਵਾਂਗੇ।
ਮੋੜਦਾ ਤਾਂ ਕਿਹਦਾ ਤਾਂ ਖੁਰਕ ਕਰਨੀ ਪਊ।
ਮੋੜਦਾ ਤਾਂ ਮੈਨੂੰ ਵੀ ਪਤਾ ਮੋੜੂ ਤਾਂ ਕਿਹੜੀ ਪਾਰ ਉਹ ਫਿਰ ਮੋੜੋ ਸਾਧਾਂ ਕੋਲ ਤਾਂ ਮੁੜਦੇ ਨੀ, ਫਿਰ ਖੁੰਡਾ ਚੱਕ ਕੇ ਉਹਦੀ ਕੰਬਲ ਕੁੱਟਾ ਇਹੋ ਜੀ ਕਰੋ, ਲੋਕ ਯਾਦ ਹੀ ਰੱਖਣਗੇ, ਨਾਲ ਬੁੜੀਆਂ ਹੀ ਯਾਦ ਰੱਖਣਗੀਆਂ, ਠੀਕ ਹੈ ਨਾ, ਜਿਹੜੇ ਚੱਕ ਕੇ ਰੁਪਈਏ ਫੜਾ ਦਿੰਦੇ ਨੇ।
ਕਦੇ ਸਾਧਾਂ ਕੋਲ ਵੀ ਪੈਸੇ ਮੁੜੇ।
ਮੈਨੂੰ ਤਾਂ
ਆਹ ਕੰਜਰ ਦਾ ਸਿਆਣਾ ਬਿਆਣਾ ਲੈ ਭੈਣ ਬੁੜੀਆਂ ਦਾ ਹੱਥ ਆ ਉਹ ਭਵਾ ਲੈਂਦਾ ਬਾਬਾ ਗੱਲਾਂ 'ਚ ਵੀ ਬੰਦੇ ਕਿਵੇਂ, ਕਮਾਲ ਦੀ ਗੱਲ ਹੈ ਯਾਰ, ਤੂੰ ਕਿਵੇਂ ਤੇ ਜਾ ਬਾਬੇ ਤੇ।
ਉਹ ਮੈਨੂੰ ਤਾਂ ਤੁਸੀਂ ਸੋਚ ਲਾਤੀ ਮੇਰੇ ਸਾਲੇ। ਮੈਂ ਤਾਂ ਕਹਿੰਦਾ ਸੀਗਾ ਮੇਰੇ ਘਰ ਵਾਲੀ ਮੇਰੇ ਨਾਲ ਕਲੇਸ਼ ਕਰਦੀ ਆ ਦਾਰੂ ਪਿੱਛੇ, ਮੈਂ ਤਾਂ 2.5 ਲੱਖ ਰੁਪਇਆ ਸਾਲਾ ਮੈਨੂੰ ਲੱਗਦਾ
ਦਾਰੂ ਪਿੱਛੇ ਦਾ ਕਲੇਸ਼ ਉਹੀ ਪੈਂਦਾ।
5,000 ਨਹੀਂ, 10,000 ਨਹੀਂ, 2.5 ਲੱਖ।
ਉਹੀ ਨਾ ਘਰ ਛੱਡ ਕੇ ਵਗ ਜੇ ਜਨਾਨੀ।
ਤੇ ਜਦੋਂ ਤੂੰ ਗੁਰਦੁਆਰੇ ਅਖੰਡ ਪਾਠ ਖਿਲਾ ਹੁੰਦਾ।
ਉਹੀ ਤਾਂ ਗੱਲ।
ਉਹ ਸਾਰਿਆਂ ਨਾਲੋਂ ਵੱਡਾ ਪੁੰਨ ਸੀ।
ਉਹ ਲਾਲਚ ਮਰਵਾਉਂਦਾ ਹੈ, ਲਾਲਚ।
2.5 ਲੱਖ ਦੇਤਾ ਬੂਬਨੇ ਨੂੰ, ਉਹਦੇ ਲੰਘ ਗਿਆ ਹੇਮਕੁੰਟ ਸਾਹਿਬ ਕੋ ਨਹੀਂ।
ਆ ਲਈਏ ਫਿਰ ਉਹਨੂੰ ਆਪਾਂ ਦੇਖੀਏ।
ਚੱਲ ਦੇਖ ਲੈਂਦੇ ਹਾਂ, ਦੇਖਣ ਦੇ ਕੀ ਹੈ, ਜੇ ਮਰ ਗਿਆ ਮੇਰਾ ਤਾਂ ਮੇਰੇ ਸਾਲੇ ਦੀ ਗਰਦ ਕੱਢੋ ਕੋੜ ਕੋੜ।
ਆਜੋ ਫਿਰ, ਪੈਸੇ ਤਾਂ ਕਢਾਵਾਂਗੇ ਇਸ ਲੋਟੋ ਤੋਂ।
ਚੱਲ।
ਚੰਗਾ ਡਾਰਲਿੰਗ, ਟੈਨਸ਼ਨ ਕਿਉਂ ਲੈਨੀ ਆ? ਕਸਟਮਰ ਆ ਗਏ, ਗੂਗਲ ਪੇ ਕਰ ਦੂੰ ਤੈਨੂੰ। ਹਾਂ, ਬਰਥਡੇ ਮਨਾ ਲਈ ਆਪ ਦਾ, ਨਾਲੇ ਵੀਡੀਓ ਕਾਲ ਲਾ ਲਈ ਮੈਨੂੰ, ਕੇਕ ਕੱਟ ਦੀ। ਹਾਂ, ਤੂੰ ਤਾਂ ਕਰ ਐਸ਼ ਮੇਰੇ ਸਿਰ ਤੇ। ਹਾਂ, ਨਹੀਂ ਹੁਣ ਤਾਂ ਵਧੀਆ ਬਣਦਾ ਪੈਸਾ, ਆਪਾਂ ਰੂਮ ਲਵਾਂਗੇ ਹੋਟਲ 'ਚ, ਵਧੀਆ ਮਹਿੰਗਾ ਰੂਮ। ਹਾਂ, ਲੋੜ ਨਹੀਂ ਇੱਥੇ ਠੰਡ 'ਚ ਮਰਨ ਦੀ। <laughs> ਖੁਸ਼ ਹੋ ਗਈ? ਹੱਸਦੀ ਰਿਹਾ ਕਰ ਬਸ, ਤੇਰੀ ਖੁਸ਼ੀ ਲਈ ਕਰਦਾ ਮੈਂ ਜਿਹੜਾ ਕੁਛ ਕਰਦਾ। ਠੀਕ ਆ, ਫਿਊਚਰ ਬਣੂ ਆਪਣੇ ਬੱਚਿਆਂ ਦਾ। ਚੰਗਾ, ਹੈਲੋ, ਕਸਟਮਰ ਆ ਗਏ, ਫੇਰ ਲਾਉਣਾ, ਕਿਤੇ ਕਹਿਣ ਬਾਬਾ ਗੱਲ ਕਰਦਾ। ਮੈਂ ਤਾਂ ਫੋਲਡਰ ਵੀ ਨਹੀਂ ਪਵਾਇਆ ਫੋਨ।
ਹਾਂ ਵੀ ਬਾਬਾ।
ਆ ਜਾ ਭਗਤਾ, ਆ ਜਾ।
ਆ ਗਏ ਬਾਬਾ।
ਬਾਬੇ ਦੀ ਚਰਚਾ ਦੂਰ ਦੂਰ ਤੱਕ ਹੈ, ਬੜੀ ਸੋਭਾ ਬਾਬੇ।
ਕਾਹਦੀ ਚਰਚਾ ਭਾਈ, ਤੁਹਾਡੀ ਕਿਰਪਾ ਨਾਲ ਹੁੰਦਾ, ਸੰਗਤ ਦੀ ਨਾਲ।
ਹੋਰ ਫਿਰ ਬਾਬੇ?
ਸੰਗਤ ਜੁੜੀ ਆ, ਸਭ ਕੁਛ ਆ।
ਵਧੀਆ ਚੱਲਦਾ?
ਬਹਿ ਜਾ ਭਗਤਾ, ਬਗਾਨਿਆਂ ਵਾਂਗੂ ਕਿਉਂ ਕਰਦਾ, ਉਰਾਂ ਆ ਜਾ। ਉਹਦੀ ਗੱਲ ਕਰਦਾ।
ਵਧੀਆ ਚੱਲਦਾ ਬਾਬੇ ਕਾਰੋਬਾਰ ਤੇਰਾ?
ਇੱਧਰ ਆ ਜਾ।
ਓ ਬਾਬੇ, ਕਾਰੋਬਾਰ ਵਧੀਆ ਚੱਲਦਾ ਤੇਰਾ?
ਸਾਡੇ ਕਾਹਦੇ ਕਾਰੋਬਾਰ ਆ ਭਗਤਾ, ਦੁਨੀਆ ਤਾਰਨ ਆਏ ਆ ਬਸ ਤੁਹਾਡੇ ਵਰਗਿਆਂ ਨੂੰ। ਕਾਰੋਬਾਰ ਤਾਂ ਤੁਹਾਡੇ ਆ, ਸਾਡੇ ਕਾਹਦੇ ਆ ਭਾਈ।
ਮੇਰੇ ਪੈਸਿਆਂ ਦਾ ਕੀ ਬਣਿਆ ਬਾਬਾ ਫਿਰ ਹੁਣ?
ਹੈ ਬਾਬੇ ਓਏ?
10% ਰਹਿ ਗਿਆ ਭਾਈ।
ਮੈਨੂੰ ਐਂ ਸੀ।
ਓ ਬਾਬੇ।
ਤੁਹਾਡਾ ਇਕੱਠੇ ਹੀ ਲਾ ਦਿੰਦਾ।
ਬਾਬੇ।
ਦੋਨਾਂ ਦਾ ਇਹਨਾਂ ਦਾ ਕਰਾ ਲਾ।
ਮੇਰੀ ਗੱਲ ਸੁਣ, ਕਹਿੰਦਾ ਦੁਨੀਆ ਤਾਰਦਾ ਹੈ, ਜਹਾਜ਼ ਤੇ ਤਾਰਦਾ ਹੈ, ਕਿਸ਼ਤੀ ਤੇ ਤਾਰਦਾ ਹੈ?
ਬਸ ਐਂ ਤਾਰ ਦਿੰਨੇ ਆ, ਪੈਸੇ ਨਾਲ ਹੀ ਤਾਰਦੇ ਆ।
ਬਾਬੇ, ਮੇਰੇ ਪੈਸਿਆਂ ਦਾ ਬਾਅਦ ਟਾਈਮ ਬੁਰਾ ਹੋ ਗਿਆ।
ਦੁੱਖ ਰੋਈ ਜਾਂਦਾ ਹੈ।
ਕੀ ਹੋ ਗਿਆ ਇਹਨੂੰ? ਊਈਂ ਡੋਲ ਗਿਆ, ਤਾਂ ਹੀ ਤਾਂ ਕੰਮ ਨਹੀਂ ਬਣਦੇ ਇਹ ਜਿਹੇ ਲੋਕਾਂ ਦੇ।
ਡੋਲਾਂ ਨਾ, ਹੁਣ ਮੈਂ ਕੀ ਕਰਾਂ ਬਾਬਾ? 2.5 ਲੱਖ ਰੁਪਇਆ ਫੜ ਕੇ ਉਰਾ ਬੈਠਾਂਗੇ, ਮੇਰਾ ਕੋਈ ਹੱਲ ਤਾਂ ਹੋਇਆ ਨਾ।
ਹੱਲ ਹੋਈ ਜਾਂਦੇ ਆ, ਹੌਲੀ ਹੌਲੀ ਮਨਜ਼ੂਰੀ ਮਿਲਦੀ ਆ ਗੁਰੂ ਤੋਂ।
ਐ ਡੀਸੀ ਤੋਂ ਲੈਣੇ ਆ ਬਾਬੇ ਤਾਂ ਮਨਜ਼ੂਰੀ?
ਸਾਡੇ ਗੁਰੂ ਡੀਸੀਆਂ ਨਾਲੋਂ ਵੱਡੇ ਆ, ਡੀਸੀ ਕੀ ਰੀਸ ਕਰਨਗੇ।
ਗੋਰਖਨਾਥ ਦਾ ਚੇਲਾ ਲੱਗਦਾ।
ਸਾਦੀ ਗਰਮੀ ਲੱਗਦੀ ਆ ਤੇਰੇ 'ਚ ਭਗਤਾ, ਪੰਗਾ ਨਾ ਲੈ ਲਈਂ, ਪਿੰਡ ਤਾਰ ਦੂੰ, ਪਿੰਡ ਡੁੱਬ ਜੂ।
ਅਮਰਜੀਤ, ਇਹ ਕਿਹੜਾ ਡਬਲ ਕਰੂਗਾ? ਮੈਨੂੰ ਲੱਗਦਾ ਜਿਹੜੇ ਦਿੱਤੇ ਉਹ ਵੀ ਜਾਣਗੇ।
ਕੂਲ ਰਿਹਾ ਕਰ ਭਗਤਾ,
ਪੈਸੇ ਦੇ ਬਾਬਾ, ਕਿੱਥੇ ਮੇਰੇ ਤਾਂ ਪੈਸੇ ਕੱਢ ਯਾਰ।
ਹੈਂ?
ਪੈਸੇ ਦੇ ਮੇਰੇ ਤਾਂ।
ਕਿਹੜੇ ਪੈਸੇ ਦੇ?
ਡਬਲ ਨਹੀਂ ਲੈਣੇ ਤੈਂ?
ਨਾ, ਮੈਨੂੰ ਤਾਂ ਆਪ ਦੇ ਸਿੰਗਲ ਹੀ ਬਹੁਤ ਹੈ।
ਡਬਲ।
ਬਾਬੇ।
ਪੈਸੇ ਦੱਸ ਕਿੱਥੇ ਆ ਮੇਰੇ?
ਕਿਵੇਂ ਹੋਰੂ ਜੇ ਝਾਕਦੇ ਹੋ ਅੱਖਾਂ ਜੀਆਂ?
ਪੈਸੇ ਲੈਣ ਆਇਆ
ਇਰਾਦੇ ਵਿਗੜੇ ਲੱਗਦੇ ਆ ਤੁਹਾਡੇ, ਬਾਬੇ ਨੂੰ ਹੱਥ ਨਾ ਪਾ ਲਿਓ।
ਬਾਬਾ, ਤੇਰਾ ਕਿੱਥੋਂ ਆਇਆ?
ਮੇਰੀ ਗੱਲ ਤਾਂ ਸੁਣ। ਇਰਾਦੇ ਸਾਡੇ ਕੋਈ ਨਹੀਂ ਵਿਗੜੇ, ਸਾਡਾ ਮਨ ਦੁਖੀ ਆ। ਇਹ ਵਿਚਾਰਾ 2.5 ਲੱਖ ਡੋਬ ਗਿਆ, ਸਾਡੀਆਂ ਬੁੜੀਆਂ ਤੈਨੂੰ ਚੱਕ ਚੱਕ 10,000 ਦੇ ਪੈਸਾ ਖਾਸੀ ਮੋਟੀ ਨਾ ਰਕਮ ਇਕੱਠੀ ਕਰੀ ਬੈਠਾ ਮੈਨੂੰ ਇਹ।
ਤੇਰਾ ਦੇਖ ਲਿਆ ਸੀ ਸਾਰਾ ਕੁਝ। ਪਿਛਲੇ ਪਿੰਡੋਂ ਵੀ ਖਾ ਕੇ ਆਇਆ
ਹਾਂ, ਪਿਛਲੇ
ਮੈਂ ਦਿਖਾਈ ਦਿੰਨਾ, ਟੈਂਚੀ ਖੋਲ ਕੇ ਆਜੋ, ਦਿਖਾਵਾਂ।
ਫੜ ਲੋ ਭੈਣ ਦੇ ਯਾਰੋ, ਬਾਬਾ ਭੱਜ ਗਿਆ।
ਹੋ ਗਿਆ ਡਬਲ? ਬਾਬਾ, ਹੋ ਗਿਆ ਡਬਲ?
ਨਾ, ਹੁਣ ਕਿਸ਼ਤਾਂ ਤੇ ਆਉਣਗੇ ਕਿਵੇਂ ਆਉਣਗੇ?
ਸਾਰੇ ਦੇ ਦੇਣਾ, ਆਈਂ ਨਾ ਮਾਰਿਓ, ਸਾਰੇ ਦੇ ਦੋ।
ਉਹਦਾ ਸੜੇ ਫੜ ਮੋੜੇਗਾ।
ਗੂਗਲ ਪੇ ਕਰਾ ਦਿੰਨਾ, ਗੂਗਲ ਪੇ।
ਪੈਸੇ ਮੋੜ।
ਪੈਸੇ ਮੋੜ ਕਰਕੇ ਨੇ।
ਗੂਗਲ ਪੇ।
ਨਹੀਂ ਹੋਰ ਪੈਣਗੀਆਂ।
ਹੁਣੀ ਕਰਾਉਣਾ ਗੂਗਲ ਪੇ ਡਾਰਲਿੰਗ।
ਪੈਣਗੀਆਂ।
ਨੰਬਰ ਦਿਓ, ਨੰਬਰ ਬੋਲੋ।
ਨੰਬਰ ਦੱਸ ਤੇਰੇ ਯਾਦ ਨਹੀਂ ਪਤਾ ਨੰਬਰ?
ਹੁਣੀ ਕਰਾ ਦਿੰਨਾ।
ਨੰਬਰ ਤੇਰੇ ਯਾਦ ਨਹੀਂ?
ਖੜ ਜਾ, ਖੜ ਜਾ।
ਕੱਢ ਛੇਤੀ।
ਹਾਏ ਡਾਰਲਿੰਗ, ਕੰਮ ਤਾਂ ਹੋਰ ਹੀ ਹੋ ਗਿਆ, ਦੁਨੀਆ ਤਰ ਗਈ ਇੱਥੇ ਤਾਂ। ਪੈਸੇ ਪਾ ਦੇ ਛੇਤੀ ਵਾਪਸ।
ਠੱਗੀ ਭਾ ਦਾ ਥਾਂ ਮਾਰੀ ਇਹਨੇ ਤੁਸੀਂ।
ਕਢਾ ਕੇ ਦੇ ਦਿੰਨਾ, ਹੁਣੀ ਕਢਾ ਕੇ ਦੇ ਦਿੰਨਾ।
ਕਢਾ ਨਹੀਂ ਬੜੀਆਂ ਪੈਣਗੀਆਂ।